Radio Punjab Today ਸੁਣਨ ਵਾਲੇ ਤਮਾਮ ਸਰੋਤਿਆਂ ਦਾ ਮੇਰੇ ਵੱਲੋਂ ਯਾਨੀ ਕਿ ਸਵਰਨ ਸਿੰਘ ਧਾਨੇਵਾਲੀ ਵੱਲੋਂ ਨਿੱਘਾ ਸਵਾਗਤ। ਤੁਸੀਂ ਇਸ ਵਕਤ ਸਾਡੇ ਨਾਲ ਬਠਿੰਡਾ ਸਟੂਡੀਓ ਤੋਂ ਜੁੜੇ ਹੋਏ ਹੋ। ਅੱਜ ਤਰੀਕ ਹੈ 31 ਜਨਵਰੀ, ਦਿਨ ਹੈ ਬੁੱਧਵਾਰ। ਸੋ ਅੱਜ ਦੇ ਪ੍ਰੋਗਰਾਮ ਦਾ ਆਗਾਜ਼ ਕਰਦੇ ਹਾਂ। ਮੇਰੇ ਨਾਲ ਜੁੜਨਗੇ ਸਰਦਾਰ ਜਸਵੀਰ ਸਿੰਘ ਪੱਟੀ ਹੁਣੀ। ਇਸ ਪ੍ਰੋਗਰਾਮ ਨੂੰ ਤੁਹਾਡੇ ਤੱਕ ਪੁੱਜਦਾ ਕੀਤਾ ਜੀ ਸਟਾਕਟਨ ਤੋਂ ਤ੍ਰਿਪਤੀਪਾਲ ਸਿੰਘ ਹੋਰਾਂ ਵੱਲੋਂ, ਲੰਡਨ ਤੋਂ ਜਗਜੀਤ ਸਿੰਘ ਵੱਲੋਂ। ਇਸ ਤੋਂ ਇਲਾਵਾ ਇਸ ਪ੍ਰੋਗਰਾਮ ਦੇ ਮੁੱਖ ਸਪਾਂਸਰ ਨੇ TA Mandera ਦਾ ਰੀਫਰੈਸ਼ ਟਰੈਵਲ ਪਲਾਜ਼ਾ, ਜਿੱਥੇ 25 ਏਕੜ ਦੀ ਖੁੱਲ੍ਹੀ ਪਾਰਕਿੰਗ ਹੈ, ਫੂਡ ਕੋਰਟ ਹੈ, ਫੂਡ ਕੋਰਟ ਦੇ ਵਿੱਚ ਪੰਜਾਬੀ ਢਾਬਾ ਹੈ ਜਿੱਥੇ ਤੁਸੀਂ ਆਪਣਾ ਟਿਫਨ ਵੀ ਪੈਕ ਕਰਾ ਸਕਦੇ ਹੋ। ਇਸ ਤੋਂ ਇਲਾਵਾ ਜੋ ਕੁਝ ਟਰੱਕਰ ਵੀਰਾਂ ਲਈ ਖਾਸ ਰਿਬੇਟਸ ਨੇ, ਉਹਦੇ ਲਈ ਤੁਸੀਂ ਰਵੀ ਗਰੇਵਾਲ ਜਾਂ ਸਚਿਨ ਮਲਿਕ ਹੋਰਾਂ ਨੂੰ 5599034627 ਤੇ ਕਾਲ ਕਰ ਸਕਦੇ ਹੋ। ਲੋਕੇਸ਼ਨ ਮੰਡੇਰਾ ਤੇ ਫ੍ਰਿਜ਼ਨੋ ਦੇ ਦਰਮਿਆਨ 99 ਹਾਈਵੇ ਤੇ ਐਗਜ਼ਿਟ 144 ਐਵੀਨਿਊ 7 ਦੇ ਉੱਤੇ ਇੱਦਾਂ ਦੀ ਲੋਕੇਸ਼ਨ ਹੈ। ਹਰ ਤਰ੍ਹਾਂ ਦੇ ਅਕਾਊਂਟਸ, ਬੁੱਕ ਕੀਪਿੰਗ ਜਾਂ ਨਵੀਂ ਫਰਮ ਦੇ ਲਈ ਜਾਂ ਐਗਜ਼ਿਸਟਿੰਗ ਫਰਮ ਦੇ ਲਈ ਤੁਹਾਨੂੰ ਹੈਲਪ ਚਾਹੀਦੀ ਹੈ ਤਾਂ ਤੁਸੀਂ ਐਕੂਰੇਟ ਅਕਾਊਂਟਸ ਐਂਡ ਟੈਕਸਿਸ ਵਾਲੇ ਮਹਿੰਦਰ ਸਿੰਘ ਸੋਹਲ ਤੇ ਲੋਕਪਾਲ ਸਿੰਘ ਸੋਹਲ ਹੋਰਾਂ ਨੂੰ 253-520-8886 ਤੇ ਕਾਲ ਕਰ ਸਕਦੇ ਹੋ। ਲੋਕੇਸ਼ਨ ਇਹਨਾਂ ਦੀ 24915 104 ਐਵੀਨਿਊ, ਕੈਂਟ, ਵਾਸ਼ਿੰਗਟਨ ਤੇ। ਸੈਟਲ ਦੀ trusted trucking company Washington Freight Service owner, operator ਤੇ ਡਰਾਈਵਰ ਹਾਇਰ ਕਰ ਰਹੀ ਹੈ ਜੀ। ਜਗਦੇਵ ਸੰਧੂ ਹੋਰਾਂ ਨੂੰ 253-266-6924 ਜਾਂ ਗੁਰਵਿੰਦਰ ਧਾਲੀਵਾਲ ਹੋਰਾਂ ਨੂੰ 206-354-4060 ਤੇ ਸੰਪਰਕ ਕਰ ਸਕਦੇ ਹੋ। ਉਹਨਾਂ ਵੀਰਾਂ ਲਈ ਇੱਕ ਖਾਸ ਸੁਨੇਹਾ ਜਿਨ੍ਹਾਂ ਦੇ ਬੱਚੇ ਡੰਕੀ ਲਾ ਕੇ ਅਮਰੀਕਾ ਪੁੱਜੇ ਨੇ ਤੇ ਉਹਨਾਂ ਨੂੰ ਉੱਥੇ ਕਾਨੂੰਨੀ ਸਹਾਇਤਾ ਦੀ ਲੋੜ ਹੈ, ਤਾਂ ਐਮੀ ਗਿੱਲ ਹੋਰੀ ਜਿਹੜੇ ਬਹੁਤ ਹੀ ਮੰਨੇ ਪਰਮੰਨੇ ਉੱਥੋਂ ਦੇ ਵਕੀਲ ਨੇ, 212-619-2859 ਤੇ ਕਾਲ ਕਰਕੇ ਤੁਸੀਂ ਨਿਊਯਾਰਕ ਦੇ ਸਮੇਂ ਮੁਤਾਬਕ ਇਹਨਾਂ ਦੇ ਦਫ਼ਤਰ ਦੇ ਵਿੱਚ ਅਪਾਇੰਟਮੈਂਟ ਬਣਾ ਸਕਦੇ ਹੋ ਜਾਂ ਇਹਨਾਂ ਦੇ ਚੀਫ ਇਮੀਗ੍ਰੇਸ਼ਨ ਕੰਸਲਟੈਂਟ ਰਾਜਵੀਰ ਸਿੰਘ ਹੋਰਾਂ ਦੇ ਨਾਲ 718-612-1188 ਤੇ ਕਾਲ ਕਰ ਸਕਦੇ ਹੋ। ਮੇਰੇ ਨਾਲ ਸਰਦਾਰ ਜਸਵੀਰ ਸਿੰਘ ਪੱਟੀ ਇਸ ਵਕਤ ਸਾਂਝ ਪਾ ਚੁੱਕੇ ਨੇ। ਪੱਟੀ ਸਾਹਿਬ, ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ ਪੱਟੀ ਸਾਹਿਬ, ਹਾਈ ਕੋਰਟ ਕੀ ਕਹਿੰਦੀ ਫਿਰ ਮੇਅਰ ਬਾਰੇ ਚੰਡੀਗੜ੍ਹ ਦੇ?
ਵੇਖੋ, ਹਾਈ ਕੋਰਟ ਨੇ ਜਿਹੜੀ, ਤੁਹਾਨੂੰ ਪਤਾ ਸਾਡਾ ਸਿਸਟਮ ਜਿਹੜਾ ਹੈਗਾ ਨਿਆਂਪਾਲਿਕਾ ਦਾ, ਇੱਦਾਂ ਹੀ ਚੱਲਦਾ ਵਾ।
ਜੀ।
ਮੈਂ ਇਹ ਗੱਲ ਫਿਰ ਕਹਿ ਦਿਆਂ ਕਿ ਜੇ ਇਹਨਾਂ ਨੇ ਕੋਈ ਇਨਸਾਫ ਲੈਣਾ ਤੇ ਇਹਨਾਂ ਲੋਕਾਂ ਨੂੰ ਸੁਪਰੀਮ ਕੋਰਟ ਜਾਣਾ ਪਊਗਾ।
ਹੂੰ ਹੂੰ
ਉੱਥੋਂ ਕੋਈ ਨਾ ਕੋਈ ਇਨਸਾਫ ਦੀ ਆਸ ਰੱਖ ਸਕਦੇ ਹਾਂ, ਹਾਈ ਕੋਰਟ ਤੋਂ ਕੋਈ ਨਹੀਂ। ਜੋ ਹਾਈ ਕੋਰਟ ਨੇ ਕੱਲ੍ਹ ਹੀ ਕਹਿ ਦਿੱਤਾ ਸੀ ਵੀ ਇਮੀਡੀਏਟਲੀ ਸੁਣਵਾਈ ਨਹੀਂ ਹੋ ਸਕਦੀ, ਉਦੋਂ ਹੀ ਪਤਾ ਲੱਗ ਗਿਆ ਸੀ ਵੀ ਇਹ ਮਾਮਲਾ ਗੜਬੜ ਹੈ।
ਜੀ। ਹੂੰ ਹੂੰ
ਹੁਣ ਹਾਈ ਕੋਰਟ ਨੇ ਕਹਿ ਦਿੱਤਾ, 3 ਹਫ਼ਤੇ ਦਾ ਸਮਾਂ ਦਿੱਤਾ ਚੰਡੀਗੜ੍ਹ ਪ੍ਰਸ਼ਾਸਨ ਨੂੰ ਤੇ ਨਗਰ ਨਿਗਮ ਨੂੰ, ਤੁਸੀਂ ਆਪਣਾ ਪੂਰੇ ਦਾ ਪੂਰਾ ਰਿਕਾਰਡ ਪੇਸ਼ ਕਰੋ।
ਜੀ।
3 ਹਫ਼ਤੇ ਬਾਅਦ ਉਹ ਰਿਕਾਰਡ ਪੇਸ਼ ਕਰਨਗੇ, ਫਿਰ ਉੱਤੇ ਬਹਿਸ ਹੋਊਗੀ, ਫਿਰ ਪਤਾ ਨਹੀਂ ਹਾਈ ਕੋਰਟ ਕਿੰਨਾ ਸਮਾਂ ਲੈਂਦੀ ਹੈ। ਮੇਰਾ ਕਹਿਣ ਤੋਂ ਭਾਵ ਇਹ ਆ, ਭਾਵੇਂ ਇਹਦੇ ਵਿੱਚ ਇੰਡੀਆ ਗੱਠਜੋੜ ਨੂੰ ਧੱਕਾ ਜ਼ਰੂਰ ਲੱਗਾ ਵਾ, ਲੇਕਿਨ ਜਿਹੜੀ ਉਹ ਵੀਡੀਓ ਵਾਇਰਲ ਹੋਈ ਆ ਉਹ ਬਕਾਇਦਾ ਤੌਰ ਤੇ ਹੁਣ ਪੂਰੇ ਦੇਸ਼ ਦੇ ਵਿੱਚ ਪ੍ਰਚਾਰੀ ਜਾਊ।
ਹੂੰ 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 ਜੀ।
ਉਹਦਾ ਭਾਜਪਾ ਨੂੰ ਫਾਇਦਾ ਨਹੀਂ, ਸਗੋਂ ਨੁਕਸਾਨ ਹੀ ਉਲਟਾ ਹੋਏਗਾ ਇਹਦਾ।
ਹੂੰ ਹੂੰ
ਲੇਕਿਨ ਹਾਈ ਕੋਰਟ ਨੇ 3 ਹਫ਼ਤਿਆਂ ਦੀ ਡੇਟ ਪਾ ਕੇ ਹਾਲ ਦੀ ਘੜੀ ਮਾਮਲਾ ਲਟਕਾ ਦਿੱਤਾ ਵੀ ਜੋ ਨਾ ਕਰਤਾ ਠੀਕ। ਆਮ ਤੌਰ ਤੇ ਵੈਸੇ ਵੀ ਸੋਚੀਏ, ਇਲੈਕਸ਼ਨ ਦੇ ਮਾਮਲੇ 'ਚ ਜਿਹੜੀ ਆ ਕੋਰਟ ਘੱਟ ਹੀ ਹੁੰਦੀ ਹੈ, ਸੁਪਰੀਮ ਕੋਰਟ ਕਿਸੇ ਵੇਲੇ ਇਲੈਕਸ਼ਨ ਲੈ ਲੈਂਦੀ ਹੈ।
ਹੂੰ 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 ਹੂੰ
ਵੇਖੋ, ਜਿਹੜੇ ਸੁਪਰੀਮ ਕੋਰਟ ਦੇ ਜੱਜ ਚੰਦਰਚੂੜ ਨੇ, ਉਹਨਾਂ ਦੋ ਤਿੰਨ ਕੰਮ ਕੀਤੇ।
ਜੀ।
ਪਹਿਲੀ ਗੱਲ ਤੇ ਸਰਕਾਰ ਤੇ ਪੂਰੀ ਤਰ੍ਹਾਂ ਦਾਅਵਾ ਪਾ ਕੇ ਜਿੰਨੇ ਜੱਜਾਂ ਦਾ ਉੱਥੇ ਬੈਂਚ ਹੈਗਾ, ਜਿੰਨੀ ਪੂਰੀ ਨਫਰੀ ਉਹਨਾਂ ਦੀ ਹੈਗੀ 34 ਦੀ, ਉਹ ਪੂਰੀ ਕੀਤੀ ਉਹਨਾਂ ਨੇ।
ਹੂੰ ਹੂੰ
ਦੂਸਰੀ ਉਹਨਾਂ ਨੇ ਕਿਹਾ ਵੀ ਜਿਹੜੀਆਂ ਛੁੱਟੀਆਂ ਨੇ, ਤੁਹਾਨੂੰ ਪਤਾ ਨਾ, ਉਹ ਕਹਿੰਦੇ ਵੀ ਜਦੋਂ ਇਹ ਛੁੱਟੀਆਂ ਹੁੰਦੀਆਂ ਸੀ ਨਾ ਬਕਾਇਦਾ ਤੌਰ ਤੇ ਅਦਾਲਤਾਂ ਦੇ ਵਿੱਚ, ਉਦੋਂ ਜਿਹੜੇ ਅੰਗਰੇਜ਼ ਜੱਜ ਸੀਗੇ ਉਹ ਗਰਮੀ ਨਹੀਂ ਸਹਾਰ ਸਕਦੇ ਸੀ।
ਜੀ, ਹੂੰ ਹੂੰ ਹਾਂਜੀ ਹਾਂਜੀ।
ਹੁਣ ਉਹ ਮਾਹੌਲ ਨਹੀਂ ਰਿਹਾ, ਇਸ ਕਰਕੇ ਹਾਂਜੀ ਹੁਣ ਤਰੀਕ ਤੇ ਤਰੀਕ ਪਾਉਣ ਦੀ ਬਜਾਏ ਛੁੱਟੀਆਂ ਘਟਾਈਆਂ ਜਾਣੀਆਂ ਚਾਹੀਦੀਆਂ ਵਾ।
ਏਸੀ ਲੱਗ ਗਏ ਜੀ ਹੁਣ ਤਾਂ। ਹੂੰ ਹੂੰ
ਤੇ ਫਿਰ ਜੇ ਛੁੱਟੀਆਂ ਤੁਸੀਂ ਦੇਣੀਆਂ ਵੀ ਆ ਤੇ ਤਾਂ ਵੀ ਤੁਹਾਨੂੰ ਜਿਹੜਾ ਵਾ ਉਹ ਟਰਨ ਬਾਈ ਟਰਨ ਇੱਕ ਇੱਕ ਕਰਕੇ ਦੋ ਦੋ ਕਰਕੇ ਛੁੱਟੀਆਂ ਦੇ ਦਿਓ।
ਹੂੰ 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 ਹੂੰ
ਜਿਹੜੇ ਸਾਬਕਾ ਚੀਫ ਜਸਟਿਸ ਆਰਐਨ ਲੋਢਾ ਸੀ ਨਾ, ਉਹਨਾਂ ਨੇ ਵੀ 30 ਜੁਲਾਈ 2000 ਨੂੰ ਮੈਡੀਕਲ ਸਿਹਤ ਸੇਵਾਵਾਂ ਜਿਹੜੀਆਂ ਵਾਂਗ ਅਦਾਲਤਾਂ ਨੇ ਨਾ ਤੇ 365 ਨੇ ਕੰਮ ਕਰਨਾ ਚਾਹੀਦਾ ਉਹਨੂੰ।
ਜੀ, ਜੀ।
ਮੈਡੀਕਲ ਤੇ ਸਿਹਤ ਸੇਵਾਵਾਂ ਜਿਵੇਂ ਕੰਮ ਕਰਦੇ ਨਾ, ਉਸੇ ਪੈਟਰਨ ਤੇ ਅਦਾਲਤਾਂ ਨੂੰ ਕੰਮ ਕਰਨਾ ਚਾਹੀਦਾ।
ਹੂੰ ਹੂੰ
5 ਕਰੋੜ ਤੋਂ ਵੱਧ ਕੇਸ ਅੱਜ ਸਾਡੀਆਂ ਅਦਾਲਤਾਂ ਦੇ ਵਿੱਚ ਲਟਕ ਰਹੇ ਨੇ।
ਜੀ।
ਤੇ ਨੈਚੁਰਲੀ ਜੇ ਫਿਰ ਤੁਸੀਂ 3-3 ਹਫ਼ਤਿਆਂ ਦੀ ਤਰੀਕ ਜਿਹੜਾ ਕਰੰਟ ਮਾਮਲਾ ਵਾ ਉਹਨੂੰ ਡੇਟ ਪਾਓਗੇ ਤੇ ਫਿਰ ਨੈਚੁਰਲੀ ਪ੍ਰੋਬਲਮ ਤੇ ਆਏਗੀ ਆਏਗੀ ਨਾ।
ਹੂੰ ਹੂੰ ਆਏਗੀ ਆਏਗੀ। ਹੂੰ ਹੂੰ
ਦੂਸਰੀ ਚੀਜ਼, ਚੀਫ ਜਸਟਿਸ ਚੰਦਰਚੂੜ ਨੇ ਉਹਨਾਂ ਇਸ ਗੱਲ ਦਾ ਵਿਰੋਧ ਕੀਤਾ ਕਿ ਤਰੀਕ ਪੇ ਤਰੀਕ, ਤਰੀਕ ਜੇ ਦੇਣੀ ਹੈ ਤੇ ਕੋਈ ਖਾਸ ਕਾਰਨ ਹੋਣਾ ਚਾਹੀਦਾ, ਨਹੀਂ ਤਰੀਕ ਨਹੀਂ ਮਿਲੇਗੀ, ਆ ਕੇ ਆਪਣਾ ਕੰਮ ਕਰੋ, ਬਹਿਸ ਕਰੋ, ਅਸੀਂ ਕੰਮ ਨਿਬੇੜਨਾ ਵਾ।
ਹੂੰ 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 ਜੀ। ਹੂੰ ਹੂੰ
ਹੈਦਰਾਬਾਦ ਦੀ ਇੱਕ ਅਦਾਲਤ ਦੇ ਇੱਕ ਜੱਜ ਨੇ ਕੀਤਾ ਜੀ 1 ਸਾਲ ਦੇ ਵਿੱਚ 1000 ਕੇਸ ਖਤਮ ਕਰ
ਜੀ।
ਉੱਥੋਂ ਦੇ ਬਕਾਇਦਾ ਤੌਰ ਤੇ ਜਿਹੜੇ ਵਕੀਲ ਸੀ ਉਹਨਾਂ ਦੇ ਖਿਲਾਫ ਪ੍ਰੋਟੈਸਟ ਕੀਤਾ।
ਹੂੰ ਹੂੰ ਵੀ ਤੂੰ ਐਡੀ ਛੇਤੀ ਕਿਉਂ ਨਿਬੇੜੀ ਜਾਂਦਾ?
ਬਾਰ ਕੌਂਸਲ ਨੇ ਪ੍ਰੋਟੈਸਟ ਕੀਤਾ ਵੀ ਸਾਡੇ ਤੇ ਨਿਆਣੇ ਭੁੱਖੇ ਮਾਰ ਦੂਏ,
ਹੂੰ ਹੂੰ।
ਸਾਡਾ ਕਲਾਇੰਟ ਆਉਂਦਾ ਸਾਨੂੰ 200-400 500 ਹਜ਼ਾਰ ਦੇ ਕੇ ਜਾਂਦਾ ਵਾ, ਤੇ ਇਹ ਤੇ ਭੁੱਖੇ ਮਾਰ ਨਿਆਣੇ ਸਾਡੇ।
ਜੀ। ਹੂੰ ਹੂੰ।
ਉਹ ਸੁਪਰੀਮ ਕੋਰਟ ਤੋਂ ਇੱਕ ਕਮੇਟੀ ਬਣ ਕੇ ਗਈ, ਉਹਨੇ ਜਾ ਕੇ ਵੇਖਿਆ ਵੀ ਜੱਜ ਬਿਲਕੁਲ ਠੀਕ ਹੈ, ਉਹਦੀ ਕਿਤੇ ਵੱਡੇ ਸ਼ਹਿਰ ਦੀ ਬਦਲੀ ਕੀਤੀ, ਫਿਰ ਭਾਈ ਤੂੰ ਫਲਾਣੀ ਜਗ੍ਹਾ ਚੱਲ।
ਜੀ।
ਇਹ ਤੇ ਸਾਡਾ ਹਾਲਤ ਆ। ਲੇਕਿਨ ਹਾਲ ਦੀ ਘੜੀ ਜਿਹੜੀ ਚੰਡੀਗੜ੍ਹ ਦੇ ਮੇਅਰ ਦੀ ਸੀ ਉਹ ਬਾਜੀ ਡਿੱਗੀ ਤੇ ਬੀਜੇਪੀ ਦੇ ਹੱਕ 'ਚ ਜ਼ਰੂਰ ਆ, ਲੇਕਿਨ ਜੇ ਕਿਤੇ ਪੂਰੇ ਭਾਰਤ 'ਚ ਉਹਨੂੰ ਪ੍ਰਚਾਰਿਆ ਗਿਆ ਤੇ ਉਹਦਾ ਨੈਗੇਟਿਵ ਅਸਰ ਬੀਜੇਪੀ ਤੇ ਜ਼ਰੂਰ ਪਵੇਗਾ।
ਜੀ। ਬਿਲਕੁਲ ਜੀ। ਅੱਛਾ ਭੱਟੀ ਸਾਹਿਬ, ਇੱਕ ਚੀਜ਼ ਦੱਸੋ ਵੀ ਜਿਵੇਂ ਹੁਣ ਇਹਨਾਂ ਦੇ ਨਾਲ ਹੋਇਆ, ਤੁਸੀਂ ਗੱਲ ਕਹੀ ਹੈ ਵੀ ਹੁਣ ਤਾਂ ਤਰੀਕ ਪੇ ਤਰੀਕ, ਹਾਂਜੀ, ਹੁਣ ਇਹ ਜਿਹੜੀਆਂ ਚੀਜ਼ਾਂ ਨੇ ਤਰੀਕ ਤੇ ਤਰੀਕ, ਇਹ ਸਾਰਾ ਕੁਝ ਹੋ ਗਿਆ। ਹੁਣ ਤੁਸੀਂ ਇਹ ਵੀ ਦੱਸਤਾ ਸੀ ਭਾਜਪਾ ਨੂੰ, ਮੈਂ ਭਾਜਪਾ ਦੇ ਇੱਕ ਆਗੂ ਕੋਲ ਹੀ ਬੈਠਾ ਸੀ, ਉਹ ਕਹਿੰਦੇ ਯਾਰ ਗੱਲ ਤਾਂ ਧੱਕਾ ਕੀਤਾ, ਗੱਲ ਮਾੜੀ ਹੈ। ਦੇਖੋ ਸੁਲਝੇ ਬੰਦਿਆਂ ਦੀ ਵੀ ਗੱਲ, ਕਹਿੰਦਾ ਮੈਂ ਤਾਂ ਕੱਟੜ ਪੁਰਾਣਾ RSS ਦਾ ਬੰਦਾ ਹੈ, ਕਹਿੰਦਾ ਯਾਰ ਸਾਡੇ ਇਤਿਹਾਸ ਦੇ ਵਿੱਚ, ਸਾਡੇ ਅਸੂਲਾਂ ਦੇ ਵਿੱਚ ਇਹ ਚੀਜ਼ਾਂ ਨਹੀਂ ਸੀ। ਕਹਿੰਦਾ ਰਹਿੰਦੀ ਖੁੰਦੀ ਐਡੀ ਛੋਟੀ ਜਿਹੀ ਚੋਣ ਦੇ ਲਈ ਕਹਿੰਦਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਤੋਂ ਲੈ ਕੇ ਬੀਜੇਪੀ ਦੀ ਪ੍ਰਧਾਨ ਹੋਰੀ ਟਵੀਟ ਕਰੀ ਜਾਂਦੇ, ਯਾਰ ਦੇਖੋ ਕਿੱਧਰ ਦੀਆਂ ਗੱਲਾਂ ਜਾ ਰਹੀਆਂ ਨੇ।
ਨਹੀਂ ਹੈਗੀ ਦਾਂਦੇਵਾਲੀਆ ਸਾਹਿਬ, ਦੋਵੇਂ ਗੱਲਾਂ ਹੀ।
ਹੂੰ ਹੂੰ।
ਇਹ ਜੇ ਚੋਣ ਹਾਰ ਜਾਂਦੇ ਤੇ ਤਾਂ ਵੀ ਉਹਦਾ ਪ੍ਰਚਾਰ ਇੰਡੀਆ ਲੈਵਲ ਤੇ ਹੋਣਾ ਸੀ ਵੀ ਇੰਡੀਆ ਗੱਠਜੋੜ ਨੇ ਪਹਿਲੀ ਜੰਗ ਜਿੱਤੀ,
ਜੀ।
ਸੈਮੀ ਫਾਈਨਲ ਜਿੱਤਿਆ, ਪਰ ਬਹੁਤ ਛੋਟੀ ਚੋਣ ਹੈ।
ਹੂੰ ਹੂੰ।
ਤੇ ਜੇ ਹੁਣ ਭਾਜਪਾ ਨੇ ਧੱਕੇਸ਼ਾਹੀ ਕੀਤੀ ਤੇ ਉਹਦਾ ਵੀ ਪ੍ਰਚਾਰ ਇੰਡੀਆ ਲੈਵਲ ਤੇ ਹੋਣਾ। ਦੋਹੀਂ ਪਾਸੇ ਜਿਹੜੀ ਆ ਜਿੱਥੇ ਮਰਜ਼ੀ ਡਿੱਗੇ, ਸੱਟ ਜਿਹੜੀ ਉਹ ਭਾਜਪਾ ਨੂੰ ਲੱਗਣੀ ਲੱਗਣੀ ਇਹਦੇ ਵਿੱਚ।
ਹੂੰ ਹੂੰ। ਜੀ।
ਜਿਹੜੀ ਗੱਲ ਤੁਸੀਂ ਕੀਤੀ ਆ, ਮੈਂ ਸੁਬਰਾਮਨੀਅਮ ਨੂੰ ਸੁਣ ਰਿਹਾ ਸੀ।
ਹੂੰ ਹੂੰ। ਜੀ।
ਸੁਬਰਾਮਨੀਅਮ ਜਿੰਨੇ ਵੀ ਡਿਕਟੇਟਰ ਹੋਏ ਨੇ ਸਾਡੀ ਦੁਨੀਆ ਦੇ ਉੱਤੇ, ਭਾਵੇਂ ਹਿਟਲਰ ਹੋਵੇ, ਭਾਵੇਂ ਸਟਾਲਿਨ ਹੋਵੇ ਜਾਂ ਕੋਈ ਪਤੀ ਜਿਹੜਾ ਮਰਜ਼ੀ ਹੋਵੇ, ਆਂਦਾ ਉਹਨਾਂ ਨੂੰ ਝੂਠ ਬੋਲਣ ਦੀ ਆਦਤ ਹੈ ਡਿਕਟੇਟਰਾਂ ਨੂੰ।
ਹੂੰ ਹੂੰ। ਹੂੰ ਹੂੰ।
ਇਸ ਕਰਕੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਝੂਠ ਉਹਨਾਂ ਮਾਸਟਰ ਡਿਗਰੀ ਕੀਤੀ ਹੈ।
ਜੀ।
ਮੈਂ ਨਹੀਂ ਕਹਿ ਰਿਹਾ, ਸੁਬਰਾਮਨੀਅਮ ਦੇ ਇੱਕ ਇੰਟਰਵਿਊ ਹੁਣੇ ਮੈਂ ਸੁਣ ਰਿਹਾ ਸੀ, ਉਹਦੇ ਤੇ ਸੁਬਰਾਮਨੀਅਮ ਕਹਿ ਰਿਹਾ, ਉਹ ਕਹਿੰਦੇ ਵੀ ਦੇਸ਼ ਦੇ ਵਿਕਾਸ ਦੀ ਗੱਲ ਕੀਤੀ ਜਾਂਦੀ, ਸਾਡੀ GDP 60% ਦੀ।
ਹੂੰ ਹੂੰ। ਹੂੰ ਹੂੰ। ਜੀ।
ਉਹ ਕਹਿੰਦਾ ਮੇਰੇ ਨਾਲ ਬਹਿਸ ਕਰੋ, ਮੈਂ ਅਰਥ ਸ਼ਾਸਤਰੀ ਹਾਂ, ਮੈਂ ਦੱਸੋ ਤੁਸੀਂ ਕਿੱਥੇ ਖੜੇ ਹੋ।
ਹੂੰ ਹੂੰ। ਜੀ।
ਆਂਦਾ ਮੈਂ ਭਾਜਪਾ ਦਾ ਬੰਦਾ, ਬਾਹਰ ਦਾ ਨਹੀਂ ਹੈਗਾ, ਮੇਰੇ ਨਾਲ ਆਦਨ ਬਹਿਸ ਕਰਨਾ ਉੱਪਰ ਆ ਕੇ, ਕਿਉਂ ਨਹੀਂ ਕਰਦੇ ਮੇਰੇ ਨਾਲ ਆ ਕੇ?
ਹੂੰ ਹੂੰ। ਹੂੰ ਹੂੰ।
ਉਹ ਕਹਿੰਦਾ ਇੰਦਰਾ ਗਾਂਧੀ ਜਿਹੜੀ ਗਲਤੀਆਂ ਕੀਤੀਆਂ ਸੀ ਉਹੀ ਮੋਦੀ ਸਾਹਿਬ ਕਰ ਰਹੇ ਨੇ, ਇਹਨਾਂ ਨੂੰ ਗਲਤੀਆਂ ਇਹ ਮਹਿੰਗੀਆਂ ਪੈਣਗੀਆਂ।
ਜੀ।
ਉਹਨੂੰ ਪੁੱਛਿਆ ਕਿ ਸਰਕਾਰ ਬਣ ਜੂਗਾ ਤਾਂ ਮੈਨੂੰ ਨਹੀਂ ਲੱਗਦੀ ਬਣੇ ਦੀ ਸਰਕਾਰ, ਉਹ ਕਹਿੰਦਾ।
ਹੂੰ ਹੂੰ।
ਲੇਕਿਨ ਹੁਣ ਤੱਕ ਜਿਹੜੇ ਸਿਆਸੀ ਪੰਡਤ ਆ ਉਹ ਕਹਿ ਰਹੇ ਨੇ ਵੀ 200 ਤੋਂ ਲੈ ਕੇ 220 ਤੱਕ ਸੀਟਾਂ ਤੱਕ ਬੜੀ ਮੁਸ਼ਕਲ ਨਾਲ ਇਹ ਫਸ ਸਕਦੀ ਆ।
ਜੀ। ਹੂੰ ਹੂੰ।
ਤੇ ਪ੍ਰਸ਼ਾਂਤ ਕਿਸ਼ੋਰ ਦੇ ਭਵਿੱਖਬਾਣੀ ਜਿਹੜੀ ਕੱਲ ਕੀਤੀ ਸੁਣੀ ਹੋਣੀ ਤੁਸੀਂ, ਉਹ ਇਹ ਗੱਲ ਕਹਿੰਦਾ ਵੀ ਬਿਹਾਰ ਦੇ ਵਿੱਚ ਇਹਨਾਂ ਦੀ ਹਾਲਤ ਬਹੁਤ ਮਾੜੀ ਹੈ, ਲੋਕਾਂ 'ਚ ਗੁੱਸਾ ਬਹੁਤ ਜ਼ਿਆਦਾ ਉੱਥੇ ਹੈਗਾ, ਲੋਕ ਸੜਕਾਂ ਤੇ ਬੈਠੇ ਆ ਕੇ ਵੀ ਇਹ ਕਰ ਕੀ ਰਹੇ ਨੇ, ਤੇ ਕਹਿੰਦੇ 20 ਸੀਟਾਂ ਮੈਂ ਐਤਕੀ ਲੈ ਜਾਣਾ ਕਿਤੇ ਪਾਰਲੀਮੈਂਟ ਦੇ ਵਿੱਚ, ਬੜੇ ਬਹਾਦਰ ਹੋਣਗੇ ਬੀਜੇਪੀ ਦੇ ਨਾਲ ਰਲ ਕੇ ਉਹਦੇ ਆਪਣੇ
ਹਾਂਜੀ। ਅੱਛਾ ਜੀ। ਹੂੰ ਹੂੰ।
ਨਿਤਿਸ਼ ਜੀ।
ਜੀ।
ਤੁਹਾਨੂੰ ਪਤਾ ਹੋਏਗਾ ਪਿਛਲੀ ਵੀ 40 ਦੇ ਵਿੱਚੋਂ ਇਹਨਾਂ ਖੜੀਆਂ ਸੀ 34 ਸੀਟਾਂ, 17 ਭਾਜਪਾ ਕੋਲੇ ਸੀ, 16 ਦੂਜੇ ਕੋਲੇ ਸੀ ਆਪਣੇ ਕੋਲੇ, ਉਹਦੇ ਰੱਖ ਲੈਂਦੇ ਆ
ਹੂੰ ਹੂੰ ਜਨਤਾ ਦਲ ਕੋਲੇ,
ਨਿਤਿਸ਼ ਕੁਮਾਰ ਕੋਲੇ, ਤੇ 6 ਸੀਟਾਂ ਪਾਸਵਾਨ ਦੀ ਪਾਰਟੀ ਜਿੱਤ ਗਈ ਸੀ 8-10 ਵੋਟਾਂ ਲੈ ਕੇ।
ਹੂੰ ਹੂੰ ਜੀ। ਹੂੰ ਹੂੰ ਹੂੰ
ਠੀਕ ਹੈ ਜੀ। ਇਸ ਕਰਕੇ ਕਹਿੰਦਾ ਐਤਕੀ ਗੱਲ ਨਹੀਂ, ਇੱਕ ਸੀਟ ਮਿਲੀ ਸੀ ਸਿਰਫ ਕਾਂਗਰਸ ਉੱਥੋਂ, ਤੇ ਜਿਹੜੇ ਆਰਜੇਡੀ ਵਾਲੇ ਉਹ ਖਤਮ, ਕੋਈ ਸੀਟ ਨਹੀਂ ਮਿਲੀ।
ਜੀ। ਹੂੰ ਹੂੰ
ਐਤਕੀ ਅੱਜ ਉਹਨਾਂ ਦਾ ਦਬਦਬਾ ਬਿਹਾਰ 'ਚ ਕਾਫੀ ਆ, ਕਾਂਗਰਸ ਨੂੰ ਇਹਦਾ ਬੈਨੀਫਿਟ ਹੋਏਗਾ ਸਰਕਾਰ ਨੂੰ, ਤੇ ਵੱਧ ਸੀਟਾਂ ਲੜਨ ਦਾ ਮੌਕਾ ਮਿਲ ਜੂਗਾ ਉਹਨੂੰ, ਲੋਕਾਂ ਦੇ ਗੁੱਸੇ ਦਾ ਸ਼ਿਕਾਰ ਨੂੰ ਫਾਇਦਾ ਮਿਲ ਸਕਦਾ ਉੱਥੇ।
ਜੀ। ਹੂੰ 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 ਹੂੰ
ਉਹਨੇ ਤੇ ਵੀ ਗੱਲ ਕਹੀ 220 ਸੀਟਾਂ ਵਾ ਨਾਰਥ ਈਸਟ ਤੇ, ਜਿਹਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਵੀ ਭਾਜਪਾ ਕੋਲ 40 ਤੋਂ ਲੈ ਕੇ 45 ਸੀਟਾਂ, ਤੇ ਗਾਂਹ ਸਾਨੂੰ ਆਸ ਸੀ ਵੀ ਇਹ ਵੀ ਇਹਨਾਂ ਨੂੰ ਮਿਲ ਜਾਣਗੇ
ਜੀ, ਹੂੰ ਹੂੰ
ਜੀ।
ਚਲੋ ਇਹ ਤਾਂ ਹੋਈ ਇਹਨਾਂ ਦੀ ਗੱਲ।
ਹਾਂਜੀ,
ਤੇ ਰਾਹੁਲ ਗਾਂਧੀ ਤੇ ਕਹਿੰਦੇ ਹਮਲਾ ਹੋ ਗਿਆ।
ਵੇਖੋ ਰਾਹੁਲ ਗਾਂਧੀ ਹੋਰੀ ਜਦੋਂ ਜਾ ਰਹੇ ਸੀ ਨਾ, ਇਹਨਾਂ ਦੀ ਜਿਹੜੀ ਬਿਹਾਰ ਚ ਆਈ ਪੂਰਨੀਆ ਦੇ ਵਿੱਚ ਉਹਨਾਂ ਨੇ ਕਾਫੀ ਹੱਦ ਤੱਕ ਆਪਣੇ ਪ੍ਰਚਾਰ ਵੀ ਕੀਤਾ ਤੇ ਉੱਥੇ ਉਹਨਾਂ ਨੇ ਸਪੀਚ ਕੀਤੀ ਤੇ ਬੜਾ ਵੱਡਾ ਇਕੱਠ ਹੋਇਆ ਉੱਥੇ।
ਹੂੰ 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 ਹੂੰ
ਉਸ ਇਕੱਠ ਦੇ ਵਿੱਚ ਉਹਨਾਂ ਨੇ ਕਿਹਾ ਨਿਤਿਸ਼ ਚਲੇ ਗਏ ਤੇ ਕੋਈ ਗੱਲ ਨਹੀਂ, ਸਾਨੂੰ ਇਹਦੀ ਲੋੜ ਵੀ ਨਹੀਂ। ਇਹ ਗੱਲ ਕਹੀ ਰਾਹੁਲ।
ਜੀ। ਹੂੰ ਹੂੰ
ਦੂਸਰੀ ਗੱਲ ਉਹਨੇ ਇੰਨੀ ਗੱਲ ਕਹੀ ਵੀ ਅਸੀਂ ਸਿਰਫ ਤੇ ਸਿਰਫ ਦੇਸ਼ ਨੂੰ ਬਚਾਉਣਾ ਚਾਹੁੰਦੇ, ਜਿਹਦੇ ਵਾਸਤੇ ਅਸੀਂ ਲੜ ਰਹੇ,
ਜੀ।
ਤੇ ਸਾਡੀ ਲੜਾਈ ਦੇਸ਼ ਨੂੰ ਬਚਾਉਣ ਦੀ, ਸਾਡੇ ਕਿਸੇ ਵਿਅਕਤੀ ਦੇ ਖਿਲਾਫ, ਕਿਸੇ ਖਿਲਾਫ ਹੋਰ ਲੜਾਈ ਕੋਈ ਨਹੀਂ ਹੈਗੀ।
ਹੂੰ ਹੂੰ
ਤੇ ਦੇਸ਼ ਨੂੰ ਬਚਾਉਣ ਲਈ ਤੁਹਾਨੂੰ ਸਭ ਨੂੰ ਪਤਾ ਕਰਨਾ ਕੀ ਪਊ ਆਪਾਂ ਨੂੰ।
ਬਿਲਕੁਲ।
ਜਦੋਂ ਇਹ ਅੱਜ ਇਹਨਾਂ ਦੀ ਜਿਹੜੀ ਯਾਤਰਾ ਸੀਗੀ ਬਕਾਇਦਾ ਤੌਰ ਤੇ ਬਿਹਾਰ ਤੋਂ ਫਿਰ ਬੰਗਾਲ 'ਚ ਦਾਖਲ ਹੋਣੀ,
ਹੂੰ ਹੂੰ
ਜਦੋਂ ਬੰਗਾਲ 'ਚ ਦਾਖਲ ਹੋਣੀ ਸੀ ਤੇ ਉਹਦਾ ਆਖਰੀ ਮੇਰੇ ਇੱਕ ਸ਼ਹਿਰ ਹੈਗਾ ਸੀ ਹਿੰਮਤਪੁਰਾ, ਕਿ ਇਹਦਾ ਨਾਂ ਕੋਈ ਹੈਗਾ ਸੀਗਾ, ਉੱਥੋਂ ਜਦੋਂ ਬਕਾਇਦਾ ਤੌਰ ਤੇ ਐਂਟਰ ਹੋਣ ਲੱਗੀ ਤੇ ਉੱਥੇ ਇਹਨਾਂ ਦੀ ਜਿਹੜੀ ਕਾਰ ਸੀ ਉਹਦੇ ਪਿਛਲੇ ਪਾਸੇ ਇੱਟਾਂ ਵੱਜਾ ਮਾਰਿਆ ਗਿਆ ਤੇ ਉਹਦਾ
ਜੀ। ਜੀ।
ਸ਼ੀਸ਼ਾ ਟੁੱਟਣ ਤੋਂ ਬਾਅਦ ਜਿਹੜਾ ਸੀ ਫਿਰ ਰੌਲਾ ਤੇ ਪੜਿਆ ਸੀ, ਹਮਲਾ ਹੋ ਗਿਆ, ਹਮਲਾ ਹੋ ਗਿਆ।
ਹੂੰ ਹੂੰ
ਜਿਹੜੇ ਅਧੀਰ ਰੰਜਨ ਚੌਧਰੀ ਨੇ, ਜਿਹੜੇ ਮਮਤਾ ਦੇ ਬੜੇ ਆਲੋਚਕ ਨੇ, ਜਿਹੜੇ ਲੋਕ ਸਭਾ 'ਚ ਵਿਰੋਧੀ ਧਿਰ ਦੇ ਆਗੂ ਨੇ ਕਾਂਗਰਸ ਵਾਲੇ ਪਾਸੇ, ਉਹਨਾਂ ਨੇ ਕਹਿਤਾ ਜੀ ਇਹ ਟੀਐਮਸੀ ਵਾਲੇ ਹਮਲਾ ਜਾਣਬੁੱਝ ਕੇ ਕੀਤਾ।
ਜੀ। ਹੂੰ ਹੂੰ
ਲੇਕਿਨ ਨਾਲ ਹੀ ਟੀਐਮਸੀ ਦਾ ਬਿਆਨ ਆ ਗਿਆ, ਕਹਿੰਦੇ ਬਿਲਕੁਲ ਗਲਤ ਗੱਲ, ਅਸੀਂ ਕੋਈ ਹਮਲਾ ਨਹੀਂ ਕਰਿਆ, ਲੇਕਿਨ ਉੱਥੇ ਰਸ਼ ਇੰਨਾ ਸੀ, ਭੀੜ ਇੰਨਾ ਸੀ, ਉਹ ਕੰਟਰੋਲ ਨਹੀਂ ਕਰ ਸਕੇ ਤੇ ਸ਼ੀਸ਼ਾ ਟੁੱਟ ਗਿਆ।
ਅੱਛਾ ਜੀ।
ਉਹਦਾ ਜੀ ਕੋਈ ਇਹੋ ਜਿਹਾ ਹਮਲਾ ਨਹੀਂ ਹੋਇਆ, ਅਸੀਂ ਬਿਲਕੁਲ ਸੁਰੱਖਿਆ ਜਿਹੜੀ ਯਕੀਨੀ ਬਣਾਵਾਂਗੇ ਰਾਹੁਲ ਗਾਂਧੀ।
ਹੂੰ ਹੂੰ ਜੀ।
ਇਸ ਕਰਕੇ ਹਮਲਾ ਤਾਂ ਹੋਇਆ, ਕੋਈ ਸ਼ੀਸ਼ਾ ਟੁੱਟਾ ਵਾ, ਕਿਸੇ ਨੇ ਇੱਟਾਂ ਮਾਰਿਆ ਤੇ ਟੁੱਟ ਗਿਆ ਪਿਛਲਾ।
ਹੂੰ ਹੂੰ
ਬਾਕੀ ਉੱਦਾਂ ਰਾਹੁਲ ਬਿਲਕੁਲ ਠੀਕ ਠਾਕ ਆ, ਕਿਸੇ ਨੂੰ ਕੋਈ ਸੱਟ ਨਹੀਂ ਲੱਗੀ, ਕੋਈ ਝੇਟ ਨਹੀਂ ਆਈ, ਸ਼ੀਸ਼ਾ ਟੁੱਟਾ।
ਜੀ ਜੀ ਜੀ। ਹੁਣ ਭਾਨੇ ਸਿੱਧੂ ਦਾ ਮਾਮਲਾ ਕੀ ਹੈ ਜੀ? ਇੱਕ ਹੋਰ ਕਹਿੰਦੇ ਪਰਚਾ ਦਰਜ ਹੋ ਗਿਆ, ਟੱਬਰ ਤੇ ਵੀ ਹੋਈ ਜਾਂਦਾ, ਉਧਰ ਲੋਕ ਇਕੱਠੇ ਹੋਈ ਜਾਂਦੇ ਨੇ, ਮੁੱਖ ਮੰਤਰੀ ਤੱਕ ਦੀਆਂ ਕਹਿੰਦੇ ਕੋਠੀਆਂ ਘੇਰਨ ਦੀਆਂ ਗੱਲਾਂ ਹੋ ਰਹੀਆਂ।
ਵੇਖੋ, ਜਿਹੜੀ ਗੱਲ ਤੇ ਬਕਾਇਦਾ ਤੌਰ ਤੇ ਭਾਨੇ ਸਿੱਧੂ ਦੇ ਪਿੰਡ ਦੇ ਵਿੱਚ ਲੋਕਾਂ ਦੇ ਇਕੱਠ ਦੀ ਸੀ, ਉਹ ਤੇ ਇੱਕ ਵਿਲੱਖਣ ਗੱਲ।
ਜੀ।
ਹਰ ਪ੍ਰਕਾਰ ਦਾ ਵਿਅਕਤੀ ਉੱਥੇ ਆਇਆ ਤੇ ਹਰ ਪ੍ਰਕਾਰ ਦਾ ਬੁਲਾਰਾ ਆਇਆ ਉੱਥੇ।
ਹੂੰ ਹੂੰ
ਆਸਤਕ ਵੀ ਆਏ ਤੇ ਉੱਥੇ ਨਾਸਤਕ ਵੀ ਆਏ ਤੇ ਉੱਥੇ ਰਾਜਨੀਤੀਵਾਨ ਵੀ ਆਏ ਤੇ ਉੱਥੇ ਮਨੁੱਖੀ ਅਧਿਕਾਰਾਂ ਵਾਲੇ ਵੀ ਆਏ ਤੇ ਉੱਥੇ ਜਿਹੜੇ ਸੀ ਸਾਡੇ ਆਪਣੇ ਆਰਟਿਸਟ ਜਿਹੜੇ ਹੈਗੇ ਉਹ ਯੂਟਿਊਬਰ ਵੀ ਆਏ।
ਹੂੰ ਹੂੰ
ਉਹਨਾਂ ਸਾਰਿਆਂ ਨੇ ਸਰਕਾਰ ਨੂੰ ਉੱਥੇ ਪਾਣੀ ਪੀ ਪੀ ਕੇ ਕੋਸਿਆ।
ਜੀ।
ਅਮਨਦੀਪ ਅਮਨ ਸੰਧੂ ਜਿਹੜਾ ਹੈਗਾ ਭਾਨੇ ਦਾ ਭਰਾ ਸਿੱਧੂ, ਉਹਦੇ ਤੇ ਵੀ ਨਾਲ ਇੱਕ ਪਰਚਾ ਦਰਜ ਕਰਤਾ, ਭਾਨੇ ਨੂੰ ਨਾਲ ਟੱਚ ਕਰਤਾ ਵੀ ਭਾਈ ਇਹ ਵੀ ਦੋਸ਼ੀ ਹੈ।
ਹੂੰ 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 ਅੱਛਾ ਜੀ।
ਇੱਕ ਪਾਸੇ ਤੁਸੀਂ ਪਰਚੇ ਦਰਜ ਕਰ ਰਹੇ ਹੋ, ਦੂਜੇ ਪਾਸੇ ਤੁਹਾਡਾ ਪ੍ਰਸ਼ਾਸਨ ਉਹਨਾਂ ਨਾਲ ਗੱਲਬਾਤ ਕਰ ਰਿਹਾ।
ਅੱਛਾ ਜੀ।
ਕੱਲ੍ਹ ਬਾਅਦ ਗੱਲਬਾਤ ਜਿਹੜੀ ਚੱਲੀ ਸੀ, ਕਿਸਾਨ ਆਗੂ ਬੈਠੇ ਸੀ, ਲੱਖਾ ਸਿਧਾਣਾ ਬੈਠਾ ਸੀ, ਉਹ ਸਮਾਜਿਕ ਕਾਰਕੁਨ ਬੈਠੇ ਸੀ, ਉਸ ਮੀਟਿੰਗ ਦੇ ਵਿੱਚ ਦੋ ਐਸਐਸਪੀ ਬੈਠੇ ਸੀ, ਹੋਰ ਬੈਠੇ ਸੀ, ਇੱਕ ਬਠਿੰਡੇ ਵਾਲੇ ਤੁਹਾਡਾ ਜਿਹੜਾ ਹੈਗਾ ਉਹ
ਹੂੰ ਹੂੰ SSP
ਜਿਹੜਾ ਹੈਗਾ, ਹਾਂਜੀ, ਉਹ ਬੈਠਾ ਸੀ, ਇੱਕ ਹੋਰ ਹਰਮਨਵੀਰ ਗਿੱਲ, ਇਹ ਬੈਠੇ ਸੀ।
ਹਰਮਨਵੀਰ ਗਿੱਲ। ਹੂੰ ਹੂੰ
ਇਹਨਾਂ ਨੂੰ ਇੱਕੋ ਹੀ ਸ਼ਰਤ ਰੱਖੀ, ਉਹ ਕਹਿੰਦੇ ਵੀ ਭਾਨੇ ਸਿੱਧੂ ਤੇ ਸਾਰੇ ਕੇਸ ਵਾਪਸ ਲਓ, ਤੁਸੀਂ ਅਗਲੀ ਗੱਲ ਕਰਨੀ ਕਰ ਲਓ, ਨਹੀਂ ਕਰਨੀ ਤੇ ਨਾ।
ਹੂੰ ਜੀ।
ਉਹਨਾਂ ਫਿਰ ਅਫਸਰਾਂ ਕਹਿਤਾ ਜੀ ਆਪਾਂ ਅੱਜ ਸਾਨੂੰ ਸਮਾਂ ਦਿਓ, ਅਸੀਂ ਆਪਣੇ ਉੱਪਰਲੇ ਅਫਸਰਾਂ ਨਾਲ ਗੱਲ ਕਰੀ, ਕੱਲ੍ਹ ਫਿਰ ਮੀਟਿੰਗ।
ਹੂੰ ਹੂੰ
ਅੱਜ ਉਹਨਾਂ ਦੀ ਮੀਟਿੰਗ ਹੋਈ ਹੈ ਜਾਨੀ ਉਹਦੀ ਮੇਰੇ ਕੋਲ ਅਜੇ ਤੱਕ ਜਾਣਕਾਰੀ ਪੁੱਜੀ ਨਹੀਂ, ਜੇ ਹੋਈ ਹੈ ਤੇ ਕੀ ਮੀਟਿੰਗ ਹੋਈ ਹੈ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ।
ਜੀ। ਕੋਈ ਪਤਾ ਨਹੀਂ ਹਜੇ। ਹੂੰ ਹੂੰ
ਦੂਸਰੀ ਚੀਜ਼, ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਉੱਥੇ ਹੀ ਐਲਾਨ ਕਰ ਦਿੱਤਾ ਸੀ ਵੀ ਪਹਿਲੀ ਤਰੀਕ ਨੂੰ ਧੂਰੀ ਵਾਲੇ ਫਾਟਕ, ਧੂਰੀ ਵਾਲਾ ਪੈਂਦਾ ਸੰਗਰੂਰ ਦੇ ਵਿੱਚ, ਤੇ ਸੰਗਰੂਰ ਜਿਹੜਾ ਧੂਰੀ ਆ ਉਹ ਮੁੱਖ ਮੰਤਰੀ ਦੀ ਆਪਣਾ ਜਿਹੜਾ ਵਾ ਉਹ ਹਲਕਾ,
ਜੀ। ਹੂੰ ਹੂੰ ਹਲਕਾ ਹੈ।
ਉੱਥੇ ਫਾਟਕ ਤੇ ਵੱਡਾ ਇਕੱਠ ਕੀਤਾ ਜਾਊਗਾ 1 ਫਰਵਰੀ ਨੂੰ।
ਹੂੰ ਹੂੰ
ਦੂਜਾ ਇਕੱਠ ਕੀਤਾ ਜਾਊਗਾ 5 ਫਰਵਰੀ ਨੂੰ, ਉਹ ਕੀਤਾ ਜਾਊਗਾ ਮੁੱਖ ਮੰਤਰੀ ਦੀ ਕੋਠੀ ਸੰਗਰੂਰ ਵਾਲੀ ਦੇ ਬਾਹਰ।
ਜੀ। ਹੂੰ ਹੂੰ
ਉੱਥੇ ਪੱਕਾ ਹੀ ਮੋਰਚਾ ਲਾਇਆ ਜਾਊਗਾ, ਜਿਸ ਜਿੰਨਾ ਚਿਰ ਭਾਨਾ ਜਿਹੜਾ ਉਹ ਬਾਹਰ ਨਹੀਂ ਆਉਂਦਾ, ਮੌਕੇ ਤੇ ਫੈਸਲੇ ਸਾਰੇ ਕੀਤੇ ਜਾਣਗੇ, ਮੀਟਿੰਗ ਕੀਤੀ ਜਾਊਗੀ।
ਜੀ।
ਹੁਣ ਜਿਹੜੇ ਦੋਸ਼ ਨੇ ਬਕਾਇਦਾ ਤੌਰ ਤੇ ਲੱਖੇ ਸਿਧਾਣੇ ਦੇ, ਉਹ ਕਹਿੰਦਾ ਵੀ ਉਸੇ ਤਰ੍ਹਾਂ ਜਿਤਨਾ ਸਾਡੇ ਇਨਕਲਾਬੀ ਹੁੰਦੇ ਸੀ ਨਾ, ਸਾਲ ਦੇ ਵਿੱਚ ਬਰਫ਼ ਦੀਆਂ ਸਿਲਾਂ ਤੇ ਲੰਮੇ ਪਾਉਣਾ, ਭਾਨੇ ਨਾਲ ਉਹ ਸਲੂਕ ਕੀਤਾ ਜਾ ਰਿਹਾ।
ਹੂੰ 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 ਹੂੰ
ਭਾਨੇ ਨੂੰ ਜਿਹੜਾ ਵਾ ਵੱਧ ਤੋਂ ਵੱਧ ਤੰਗ ਕੀਤਾ ਜਾ ਰਿਹਾ, ਉਹਨੂੰ ਇੰਟਰੋਗੇਟ ਕੀਤਾ ਜਾ ਰਿਹਾ ਵਾ। ਇਸ ਕਰਕੇ ਜਿਉਂ ਜਿਉਂ ਅਸੀਂ ਆਪਣੇ ਇੱਧਰੋਂ ਦਬਾਅ ਵਧਾ ਰਹੇ, ਸਰਕਾਰ ਦੂਜੇ ਪਾਸੇ ਭਾਨੇ ਦੇ ਦਬਾਅ ਵਧਾ ਰਹੀ ਹੈ, ਉਹਦੇ ਭਰਾ ਤੇ ਵੀ ਮੁਕੱਦਮਾ ਦਰਜ ਕਰਤਾ।
ਹੂੰ ਹੂੰ ਜੀ।
ਇਸ ਕਰਕੇ ਜਿਹੜਾ 5 ਤਰੀਕ ਨੂੰ ਇਕੱਠ ਕਰਨਾ ਸੀ ਉਹ ਹੁਣ ਅਸੀਂ 3 ਤਰੀਕ ਨੂੰ ਬਕਾਇਦਾ ਤੌਰ ਤੇ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਦੇ ਬਾਅਦ ਕਰਾਂਗੇ।
ਹੂੰ ਹੂੰ
ਹੁਣ ਜੇ 2-3 ਇਕੱਠ ਹੋਰ ਵੱਡੇ ਹੋ ਜਾਂਦੇ ਆ, ਫਿਰ ਸਰਕਾਰ ਦਾ ਤੁਹਾਨੂੰ ਪਤਾ ਬੈਕਫੁੱਟ ਤੇ ਬੜੀ ਜਲਦੀ ਹੁੰਦੀ।
ਬਿਲਕੁਲ ਬਿਲਕੁਲ।
ਕਿਹੜੇ ਕੇਸ ਦੇ ਵਿੱਚ ਸਰਕਾਰ ਬੈਕਫੁੱਟ ਤੇ ਨਹੀਂ ਆਈ, ਭਾਵੇਂ ਉਹ ਮੱਤੇਵਾੜ ਦੇ ਜੰਗਲ ਦਾ ਮਾਮਲਾ ਹੋਵੇ, ਭਾਵੇਂ ਬਕਾਇਦਾ ਤੌਰ ਤੇ ਇਹਦਾ ਆਪਣੇ ਦਾ ਜੀਰਾ ਮਿਲ ਦਾ ਹੋਵੇ, ਜਿਹੜਾ ਮਰਜ਼ੀ ਮਾਮਲਾ ਹੋਵੇ, ਆਮ ਹਰ ਕੇਸ ਵਿੱਚ ਸਰਕਾਰ ਬੈਕਫੁੱਟ ਤੇ ਵੀ ਪਹਿਲਾਂ ਸੋਚ ਸਮਝ ਕੇ ਕੰਮ ਕਰੋ ਕਰਨਾ ਤੁਸੀਂ, ਜੇ ਪਹਿਲਾਂ ਸੋਚ ਸਮਝ ਕੇ ਨਹੀਂ ਕਰਦੇ ਤੇ ਤਾਂ ਨਾਰੀ ਪਾਣਾ।
ਹੂੰ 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 ਜੀ।
ਕਹਿ ਤੁਸੀਂ ਦਿੰਦੇ, ਮੈਨੂੰ ਸਭ ਕੁਝ ਪਤਾ ਜੀ, ਮੈਨੂੰ ਤੇ ਪਤਾ ਸਭ ਕੁਝ, ਮੈਂ ਤਾਂ ਜ਼ਬਾਨੀ ਯਾਦ ਮੈਨੂੰ ਸਾਰਾ ਹੋਊਗਾ ਤੁਹਾਨੂੰ ਜ਼ਬਾਨੀ ਯਾਦ, ਲੇਕਿਨ ਜਿਹੜੀ ਸਿਆਸਤ ਆ ਉਹ ਬੜੀ ਗੰਭੀਰ ਹੁੰਦੀ ਹੈ।
ਹੂੰ ਹੂੰ ਜੀ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੁਸੀਂ ਬੜੀ ਚੰਗੀ ਤਰ੍ਹਾਂ ਜਾਣਦੇ।
ਹੂੰ ਹੂੰ
ਏਅਰਪੋਰਟ ਤੋਂ ਆਉਂਦੇ ਹੋਏ ਨਾ ਡੀਸੀ ਨਾਲ ਬੈਠਾ ਹੋਵੇ, ਡੀਸੀ ਰਸਤੇ ਸਭ ਕੁਝ ਦੱਸਦਾ, ਬਾਦਲ ਸਾਹਿਬ ਆਹ ਗੱਲ ਹੋਣੀ ਜੀ, ਆਹ ਬੰਦੇ ਜੀ ਆਹ ਗੱਲ ਕਰਨੀ ਹੈ ਜੀ।
ਜੀ, ਹੂੰ ਹੂੰ
ਬਿਲਡਿੰਗ ਬੰਦੇ, ਅੱਛਾ ਤੁਸੀਂ ਆਏ ਹੋ, ਮੈਨੂੰ ਜਾਣਕਾਰੀ ਨਹੀਂ, ਇੱਥੇ ਪਤਾ ਨਹੀਂ, ਦੱਸੋ ਕੀ ਗੱਲ ਹੈ ਮਤਲਬ ਇਹ ਸੀ ਘੋਗੜ ਕੰਨਾਂ ਜੇ ਬਣ ਜਾਣਾ।
ਜੀ। ਹੂੰ ਹੂੰ
ਫਿਰ ਬਾਦਲ ਸਾਹਿਬ ਦੀ ਗੱਲ ਹੋਰ ਸੀਗੀ ਕੋਈ ਵੀ ਕਿਸੇ ਦਾ ਬਿਆਨ ਹੁੰਦਾ ਸੀ ਤੇ 2 ਦਿਨ ਉਹ ਵੇਟ ਕਰਦੇ ਸੀ ਵੀ ਲੋਕਾਂ ਦਾ ਰਿਐਕਸ਼ਨ ਕੀ ਹੁੰਦਾ, ਫਿਰ ਉੱਤੇ ਕਮੈਂਟ ਕਰਦੇ ਸੀ।
ਜੀ, ਜੀ। ਹੂੰ ਹੂੰ
ਇੱਥੇ ਤੇ ਅਗਲੇ ਮੂੰਹ ਬਿਆਨ ਬਾਹਰ ਨਿਕਲਦਾ, ਕਮੈਂਟ ਕਰਨਾ ਪਹਿਲਾਂ ਤੁਰ ਪੈਂਦੇ, ਮੁੜ ਕੇ ਫਸ ਜਾਂਦੇ ਆਪਾਂ, ਮੁੜ ਕੇ ਫਸ ਜਾਂਦੇ ਆਪਾਂ ਉਸ ਤੇ, ਠੀਕ ਹੈ ਨਾ।
ਕਮੈਂਟ ਪਹਿਲਾਂ ਹੋ ਜਾਂਦਾ। ਹੂੰ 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 ਹੂੰ
ਇਸ ਕਰਕੇ ਭਾਨੇ ਸਿੱਧੂ ਦੇ ਮਾਮਲੇ ਤੇ ਇੱਕ ਪਾਸੇ ਤੇ ਬੜ੍ਹਕਾਂ ਮਾਰਦੇ ਨੇ, ਇੱਕ ਪਾਸੇ ਦਰਕੀ ਜਾਂਦੇ ਨੇ
ਹੂੰ ਹੂੰ ਹੂੰ
ਜੀ।
ਚਲੋ ਇਹ ਤਾਂ ਗੱਲ ਇਹ ਹੈ ਵੀ ਰੌਲਾ ਤਾਂ Punjab ਨੂੰ ਤਬਾਹ ਕਰਨ ਵਾਲੇ ਪਾਸੇ ਵਾਲੀ ਗੱਲਾਂ ਹੋਈਆਂ ਖੜੀਆਂ।
ਬਿਲਕੁਲ ਬਿਲਕੁਲ, Punjab ਨੂੰ ਤਬਾਹ ਕਰਨ ਵਾਲੇ ਪਾਸੇ ਤੁਰੇ ਨੇ ਫਿਰ ਕੁਛ।
ਤੇ ਉਧਰ ਫਿਰ ਈਡੀ ਨੇ ਸੰਮਣ ਫਿਰ ਜਾਰੀ ਕਰਤਾ ਜੀ। ਲਾਲਾ ਜੀ।
ਵੇਖੋ 2 ਤਰੀਕ ਦਾ ਕੇਜਰੀਵਾਲ ਨੂੰ ਫਿਰ ਈਡੀ ਨੇ ਸਮਨ ਜਾਰੀ ਕਰਤਾ।
ਹੂੰ ਹੂੰ
ਜਿਹੜੇ ਆਪਾਂ ਕੱਲ੍ਹ ਹੇਮੰਤ ਸੋਰੇਨ ਦੀ ਗੱਲ ਕੀਤੀ ਸੀ, ਅੱਜ 31 ਤਰੀਕ ਨੂੰ ਬਕਾਇਦਾ ਤੌਰ ਤੇ ਮੁੱਖ ਮੰਤਰੀ ਦੀ ਕੋਠੀ ਦੇ ਵਿੱਚ ਅੱਜ ਈਡੀ ਨੂੰ ਫਿਰ ਪੁੱਛ ਪੜਤਾਲ ਕਰਨੀ।
ਜੀ।
ਉਹ ਉੱਥੇ ਕਿਉਂ ਕਰਦਾ? ਕੋਈ ਬਾਹਰ ਉਹਦੀ ਫੋਰਸ ਲੱਗੀ ਤੇ ਗ੍ਰਿਫਤਾਰੀ ਨਹੀਂ ਹੋ ਸਕਦੀ।
ਹੂੰ ਹੂੰ
ਇਸ ਕਰਕੇ ਉਹ ਦਿੱਲੀੋਂ ਭੱਜਾ ਸੀ, ਰਾਂਚੀ ਪੁੱਜ ਗਿਆ ਤੇ ਅੱਜ ਈਡੀ ਨੇ ਫਿਰ ਉਹਦੀ ਜਿਹੜੀ ਸੀ ਪੁੱਛ ਪੜਤਾਲ ਕਰਨੀ ਹੈ। ਪੁੱਛ ਪੜਤਾਲ ਤੋਂ ਬਾਅਦ ਜਿਹੜਾ ਆਪਣਾ ਫਿਰ ਫੈਸਲਾ ਵਾ ਅਦਾਲਤ ਨੂੰ ਦੇ ਦੂਗੇ, ਅਦਾਲਤ ਤੇ ਭਗੌੜਾ ਕਰਾਰ ਦੇ ਦੂਗੀ ਕਰਨਾ।
ਜੀ। ਹੂੰ ਹੂੰ
ਲੇਕਿਨ ਕੱਲ੍ਹ ਬਕਾਇਦਾ ਤੌਰ ਤੇ ਉੱਥੇ ਉਹਨਾਂ ਦੀ ਮੀਟਿੰਗ ਜਿਹੜੀ ਵਿਧਾਇਕ ਦਲ ਦੀ ਹੋਈ ਸੀ, ਉਹਦੇ ਵਿੱਚ ਇਹ ਫੈਸਲਾ ਕੀਤਾ ਗਿਆ ਸੀਗਾ ਸ਼ਾਇਦ ਵੀ ਜਿਹੜੀ ਉਹਦੀ ਕਲਪਨਾ ਸੋਰੇਨ ਆ, ਉਹਦੀ ਪਤਨੀ ਨੂੰ ਮੁੱਖ ਮੰਤਰੀ ਬਣਾਇਆ ਜਾਵੇ।
ਜੀ ਬਣਾ ਦਿੱਤਾ ਜਾਵੇ।
ਉਹਦੇ ਵਿੱਚ 7 ਵਿਧਾਇਕ ਜਿਹੜੇ ਸੀ ਉਹ ਸਹਿਮਤ ਨਹੀਂ ਸੀ, ਉਹ ਮੀਟਿੰਗ 'ਚ ਨਹੀਂ ਆਏ। ਭਾਈ ਇਹ ਗੱਲ ਸਾਨੂੰ ਮਨਜ਼ੂਰ ਨਹੀਂ ਹੈ, ਕਿਉਂ ਪਾਰਟੀ ਨੂੰ ਜਿਹੜਾ ਬੰਦਾ ਡਿਜ਼ਰਵ ਕਰਦਾ ਵਾ ਉਸ ਤੋਂ ਬਾਅਦ ਜਿਹੜਾ ਡਿਜ਼ਰਵ ਕਰਦਾ ਉਹਨੂੰ ਬਣਾਇਆ ਜਾਵੇ, ਕਿਉਂ ਜਿਹੜੀ ਪਰਿਵਾਰਵਾਦ ਨੂੰ ਪਹਿਲ ਦਿੱਤੀ ਜਾ ਰਹੀ ਹੈ?
ਹੂੰ ਹੂੰ ਬਿਲਕੁਲ। ਹੂੰ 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 ਹੂੰ
ਗੱਲ ਤੇ ਬਿਲਕੁਲ ਦਰੁਸਤ ਉਹਨਾਂ ਦੀ, ਲੇਕਿਨ ਉਮੀਦ ਹੈ ਵੀ ਹੁਣ ਹਿੰਮਤ ਸੋਰੇਨ ਦੀ ਵੀ ਸ਼ਾਇਦ ਗ੍ਰਿਫਤਾਰੀ ਵੀ ਕਿਸੇ ਵੀ ਹੋ ਸਕਦੀ ਹੈ ਤੇ ਉਹ ਵੀ ਚਾਹੁੰਦੇ ਵੀ ਮੁੱਖ ਮੰਤਰੀ ਦੀ ਕੁਰਸੀ ਜਿੱਦਾਂ ਰਾਬੜੀ ਦੇਵੀ ਨੇ ਘੱਟ ਰੱਖੀ ਸੀ ਨਾ, ਇਸੇ ਦੇ ਇੱਥੇ ਵੀ ਘੱਟ ਰੱਖੀ ਹੈ।
ਹੂੰ ਹੂੰ ਜੀ।
ਦੂਸਰੀ ਚੀਜ਼, ਕੇਜਰੀਵਾਲ ਸਾਹਿਬ ਜਿਨ੍ਹਾਂ ਨੂੰ ਅੱਜ ਪੰਜਵਾਂ ਸੰਮਨ ਹੋਇਆ ਤੇ ਜਿਹੜੇ ਹੇਮੰਤ ਸੋਰੇਨ ਸੀ ਉਹ 8ਵੇਂ ਸੰਮਨ ਤੇ ਪੇਸ਼ ਹੋਏ ਸੀ, ਜਿਹੜੀ ਉਹਨਾਂ ਕਹਿੰਦਾ ਮੇਰੀ ਕੋਠੀ ਆ ਕੇ ਪੱਕੀ।
ਹੂੰ ਹੂੰ ਜੀ।
ਹੁਣ ਕੇਜਰੀਵਾਲ ਸਾਹਿਬ ਨੂੰ 2 ਤਰੀਕ ਦਾ ਕਿ 2 ਫਰਵਰੀ ਨੂੰ ਈਡੀ ਦੇ ਦਫ਼ਤਰ ਦੇ ਵਿੱਚ 11 ਵਜੇ ਸਵੇਰੇ ਆਓ, ਤੁਹਾਡੇ ਕੋਲ ਪੁੱਛ ਪੜਤਾਲ ਕਰਨੀ ਹੈ।
ਹੂੰ ਹੂੰ
ਕੇਜਰੀਵਾਲ ਸਾਹਿਬ ਜਾਂਦੇ ਆ ਨਹੀਂ ਜਾਂਦੇ ਇਹ ਤੇ ਉਹਨਾਂ ਨੂੰ ਪਤਾ ਹੋਊਗਾ, ਅਜੇ ਤੱਕ ਉਹਨਾਂ ਦਾ ਰਿਐਕਸ਼ਨ ਕੋਈ ਨਹੀਂ ਆਇਆ।
ਹੂੰ ਹੂੰ
ਨਹੀਂ ਤੇ ਹੁਣ ਤੱਕ ਇਹੀ ਕਹਿੰਦੇ ਰਹੇ ਵੀ ਤੁਸੀਂ ਗੱਲ ਤੋਂ ਮੈਂ ਠੀਕ ਹੈ, ਸਾਡੀ ਇਮਾਨਦਾਰ ਸਰਕਾਰ, ਅਸੀਂ ਇਮਾਨਦਾਰ ਹਾਂ, ਤੁਹਾਨੂੰ ਕੋਈ ਭੁਲੇਖਾ ਪਿਆ ਸਾਡੇ ਤੇ ਜਿਹੜੀ ਗੱਲ ਤੁਸੀਂ ਬਾਰ-ਬਾਰ ਸਾਨੂੰ ਪੁੱਛ ਰਹੇ ਹੋ, ਇਸ ਕਰਕੇ ਇਹ ਆਪਣੇ ਸੰਬੰਧ ਵਾਪਸ ਲਓ।
ਜੀ। ਹੂੰ ਹੂੰ ਭੁਲੇਖਾ, ਹਾਂਜੀ, ਸੱਦ ਰਹੇ ਹਾਂ। ਹੂੰ ਹੂੰ
ਹੁਣ 2 ਤਰੀਕ ਨੂੰ ਫਿਰ ਸੰਮਨ ਜਾਰੀ ਹੋਏ ਆ। ਹੁਣ ਵੇਖਦੇ ਆ ਵੀ ਕੇਜਰੀਵਾਲ ਸਾਹਿਬ ਜਾਂਦੇ ਕਿ ਨਹੀਂ ਜਾਂਦੇ। ਇਹ ਤੇ ਪੱਕੀ ਗੱਲ ਆ ਲਗਭਗ ਵੀ ਇਹਨਾਂ ਨੇ ਕੁਝ ਲੀਡਰ ਫੜ ਕੇ 2024 ਦੇ ਚੋਣਾਂ ਤੋਂ ਪਹਿਲਾਂ ਪਹਿਲਾਂ ਅੰਦਰ ਦੇਣੇ ਦੇਣੇ।
ਹੂੰ ਹੂੰ
ਕੱਲ ਤੇਜਸਵੀ ਦੀ ਰਾਤ ਦੇ 9 ਵਜੇ ਤੱਕ ਜਿਹੜੀ ਪੁੱਛ ਪੜਤਾਲ ਹੁੰਦੀ ਰਹੀ। ਜਦੋਂ ਤੇਜਸਵੀ ਬਾਹਰ ਨਿਕਲਿਆ, ਉਹਨੇ ਜਵਾਬ ਦਿੱਤਾ ਠੋਕ ਠੋਕ ਕੇ ਵੀ ਜਿਹੜੀ ਤੁਸੀਂ ਗੱਲ ਕਰਦੇ, ਮੇਰੀ ਉਮਰ ਵੇਖੋ ਕੀ ਹੈਗੀ, ਮੈਂ ਕਿੰਨੀ ਉਮਰ ਸੀ ਮੇਰੀ ਉਹਦੀ।
ਹਾਂ ਹਾਂ
ਉਹਨੇ ਆਪਣੇ ਤਰੀਕੇ ਨਾਲ ਜਵਾਬ ਦਿੱਤੇ ਤੇ ਬਾਹਰ ਨਿਕਲ ਕੇ ਉਹਨੇ ਵੀ ਸ਼ੇਪ ਬਣਾਈ ਤੇ ਉਹਦੇ ਹੱਕ 'ਚ ਜਿੰਦਾਬਾਦ ਦੇ ਨਾਅਰੇ ਲੱਗੇ।
ਜੀ।
ਲੋਕ ਬੜੀ ਵੱਡੀ ਗਿਣਤੀ ਜਿਹੜੀ ਸੀ ਈਡੀ ਦੇ ਦਫ਼ਤਰ ਬਾਹਰ ਇਕੱਠੇ ਹੋਏ ਪਏ ਸੀ।
ਹੂੰ ਹੂੰ
ਪਹਿਲਾਂ ਲਾਲੂ ਦੀ ਪੁੱਛ ਪੜਤਾਲ ਕੀਤੀ ਇੱਕ ਦਿਨ, ਮੁੜ ਕੇ ਤੇਜਸਵੀ ਦੀ ਕੀਤੀ। ਹੁਣ ਬਕਾਇਦਾ ਤੌਰ ਤੇ ਦਿੱਲੀ ਦੀ ਇੱਕ ਅਦਾਲਤ ਨੇ ਜਿਹੜੀ ਇਹਨਾਂ ਦੀ ਪਤਨੀ ਜਿਹੜੀ ਆ ਲਾਲੂ ਪ੍ਰਸਾਦ ਦੀ ਰਾਬੜੀ ਦੇਵੀ, ਇਹਨਾਂ ਦੀ ਬੇਟੀ ਸੀਮਾ ਭਾਰਤੀ, ਇਹਨਾਂ ਦੀ ਬੇਟੀ ਹੋ ਗਈ ਆ ਭਾਰਤੀ, ਸੀਮਾ ਭਾਰਤੀ ਹੋਰ ਸੀਮਾ ਯਾਦਵ ਆ।
ਜੀ, ਹੂੰ ਹੂੰ ਹੂੰ
ਇਹ ਤਿੰਨ ਤੇ ਦੋ ਬੇਟੀਆਂ ਤੇ ਇੱਕ ਵਾਈਫ ਨੂੰ ਜਿਹੜਾ ਉਹ ਬਕਾਇਦਾ ਤੌਰ ਤੇ 9 ਤਰੀਕ ਨੂੰ ਦਿੱਲੀ ਦੀ ਇੱਕ ਅਦਾਲਤ ਨੇ ਤਲਬ ਕੀਤਾ ਵਾ ਈਡੀ ਦੇ ਕਹਿਣ ਦੇ ਜੀ।
ਜੀ। ਤੇ ਸਤਨਾਮ ਸਿੰਘ ਸੰਧੂ ਕਿਵੇਂ ਦਾਅ ਲਾ ਗਏ ਜੀ ਰਾਜ ਸਭਾ ਦਾ?
ਦੇਖੋ ਦਾਨੇਵਾਲੀਆ ਸਾਹਿਬ, ਜਦੋਂ ਮੈਂ ਘੋੜੀਆਂ ਹੀ ਇੱਕ ਬੰਦੇ ਦੀਆਂ ਗਾਈ ਜਾਣੀਆਂ ਤੇ ਆਖਰਕਾਰ ਘੋੜੀਆਂ ਦਾ ਨਤੀਜਾ ਨਿਕਲਦਾ।
ਹੂੰ ਹੂੰ
ਰਾਜ ਸਭਾ ਦੇ ਵਿੱਚ 12 ਮੈਂਬਰ ਬਕਾਇਦਾ ਤੌਰ ਤੇ ਨੋਮੀਨੇਟ ਜਿਹੜੀ ਉਹ ਰਾਸ਼ਟਰਪਤੀ ਕਰ
ਜੀ।
ਉਹ 12 ਮੈਂਬਰਾਂ ਦੇ ਵਿੱਚ ਤੁਹਾਨੂੰ ਪਤਾ ਹੋਏਗਾ ਜਿਹੜਾ ਗੋਗੋਈ ਸਾਡੇ ਚੀਫ ਜਸਟਿਸ ਸੀਗੇ ਉਹ ਵੀ ਉਸੇ 'ਚ ਆਏ ਸੀ।
ਹੂੰ ਹੂੰ
ਉਹਦੇ ਵਿੱਚ ਹੀ ਹੁਣ ਜਿਹੜੇ ਇਹ ਸੰਧੂ ਸਾਹਿਬ ਸਤਨਾਮ ਸਿੰਘ ਸੰਧੂ ਆ, ਇਹਨਾਂ ਨੇ ਬਕਾਇਦਾ ਤੌਰ ਤੇ ਮੁੱਖ ਮੰਤਰੀ ਦੀ ਤਾਰੀਫ ਦੇ ਵਿੱਚ ਕਿਤਾਬ ਲਿਖੀ ਇੱਕ ਬਕਾਇਦਾ,
ਹੂੰ ਹੂੰ
ਤੇ ਉਹਨਾਂ ਨਾਲ ਕਈ ਮੀਟਿੰਗਾਂ ਵੀ ਕੀਤੀਆਂ ਤੇ ਉਹ ਇੰਝ ਸ਼ੋਅ ਕਰਦੇ ਆ ਜਿਵੇਂ ਉਹ ਇੱਕ ਵਿਸ਼ਨੂੰ ਦਾ ਅਵਤਾਰ ਨੇ, ਦੁਨੀਆ ਦੇ ਵਿੱਚ ਉਹ ਅਲਾਈਕ ਪਰਸਨ ਨੇ ਮੋਦੀ ਸਾਹਿਬ।
ਜੀ। ਹੂੰ ਹੂੰ
ਤੇ ਜਦੋਂ ਇੰਨੀ ਕੁ ਤੁਸੀਂ ਚਮਚਾਗਿਰੀ ਕਰੋਗੇ ਤੇ ਫਿਰ ਤੁਹਾਨੂੰ ਉਹਦਾ ਜਿਹੜਾ ਵਾ ਥੋੜਾ ਬੜਾ ਮੁਆਵਜ਼ਾ ਤੇ ਮਿਲੇਗਾ ਨਾ ਮਿਲੇਗਾ।
ਹੂੰ ਹੂੰ
ਇਸ ਕਰਕੇ ਤੁਸੀਂ ਵੇਖੋ ਜਦੋਂ ਇਹਨਾਂ ਦੀ ਆਪਣੀ ਯੂਨੀਵਰਸਿਟੀ ਘਟਨਾ ਵਾਪਰੀ ਸੀ, ਜਿਹੜੀ ਵੀਡੀਓ ਬਣਾਉਣ ਦੀ ਸੀ, ਫਿਰ ਛੇੜਖਾਨੀ ਦੀ ਸੀ, ਬੜਾ ਕੁਝ ਆ, ਤੇ ਸਤਨਾਮ ਸਿੰਘ ਸੰਧੂ ਦਾ ਇੱਕ ਵੀ ਬਿਆਨ ਨਹੀਂ, ਸ਼ਾਇਦ ਇੱਕ ਵੀ ਬਿਆਨ ਨਹੀਂ ਹੁੰਦਾ।
ਹਾਂਜੀ, ਬੜਾ ਕੁਝ ਹੋਇਆ। ਹੂੰ ਨਾ।
ਉਦੋਂ ਤੁਸੀਂ ਬੋਲੇ ਨਹੀਂ, ਹੁਣ ਜਾ ਕੇ ਉੱਥੇ ਕੀ ਕਰੋਗੇ Punjab ਦੇ ਹੱਕ 'ਚ?
ਹੂੰ ਹੂੰ
ਇਹਨਾਂ ਲੋਕਾਂ ਨੇ ਸਿਰਫ ਤੇ ਸਿਰਫ ਜਿਹੜਾ ਆਪਣਾ ਵਪਾਰ ਉਹਨੂੰ ਸੇਵ ਕਰਨਾ।
ਹੂੰ ਹੂੰ
ਤੁਹਾਡੇ ਸਾਹਮਣੇ ਹੀ ਹੈ, ਜਦੋਂ ਮਿੱਤਲ ਨੂੰ ਬਣਾਇਆ ਸੀ ਲਵਲੀ ਯੂਨੀਵਰਸਿਟੀ ਨੇ, ਕਿੰਨੀ ਆਲੋਚਨਾ ਹੋਈ ਸੀਗੀ। ਦੱਸੋ ਜੀ ਇਹਦੀ ਆਮ ਆਦਮੀ ਪਾਰਟੀ ਦੀ ਕੀ ਕ੍ਰੈਡੀਬਿਲਟੀ,
ਹੂੰ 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 ਹੂੰ
ਇਹਦਾ ਕੀ ਅਹੁਦਾ ਵਾ, ਇਹਨੇ ਕਿਹੜਾ ਕੰਮ ਕੀਤਾ ਵਾ, ਇਹਨੇ ਦੇਸ਼ ਦੀ ਆਜ਼ਾਦੀ ਵਾਸਤੇ ਕੀ ਕੀਤਾ, ਦੇਸ਼ ਦੇ ਵਿਕਾਸ ਵਾਸਤੇ ਕੀ ਕੀਤਾ, ਦੱਸੋ ਨੇ ਕੀ ਕੀਤਾ।
ਹੂੰ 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 ਹੂੰ
ਲੇਕਿਨ ਤੁਹਾਨੂੰ ਪਤਾ ਹੀ ਜਿਵੇਂ ਬਣਾਇਆ ਜਾਂਦਾ ਉਹ ਕਈ ਕਿਸਮ ਦੀਆਂ ਗੱਲਾਂ ਹੁੰਦੀਆਂ ਉਹਦੇ।
ਬਿਲਕੁਲ।
ਇਸੇ ਤਰ੍ਹਾਂ ਜਿਹੜਾ ਸਤਨਾਮ ਸਿੰਘ ਸੰਧੂ ਆ, ਉਹ ਜਿੱਥੇ ਇੱਕ ਤੇ ਉਹਨਾਂ ਦਾ ਉਪਾਸ਼ਕ ਆ ਮੋਦੀ ਸਾਹਿਬ ਦਾ, ਤੇ ਦੂਸਰਾ ਬਕਾਇਦਾ ਤੌਰ ਤੇ ਉਹਨਾਂ ਦਾ ਫਾਈਨਾਂਸਰ ਵੀ।
ਹੂੰ ਹੂੰ
ਤੀਸਰੀ ਗੱਲ ਕਰਦੇ ਹਾਂ ਵੀ ਉਹਨਾਂ ਨੇ ਕਿਤਾਬ ਲਿਖੀ ਹੈ ਤੇ ਚੌਥਾ ਹੁਣ ਮੋਦੀ ਸਾਹਿਬ ਨੇ ਪਹਿਲਾਂ ਉਹਨਾਂ ਦੀ ਨੋਮੀਨੇਸ਼ਨ ਆਪ ਕਰਾਈ ਤੇ ਨੋਮੀਨੇਸ਼ਨ ਤੋਂ ਬਾਅਦ ਤੇ ਉਹਨਾਂ ਦੀ ਬਕਾਇਦਾ ਤੌਰ ਤੇ ਵਧਾਈ ਵੀ ਪਹਿਲਾਂ ਆਪ ਦਿੱਤੀ ਉਹਨਾਂ ਨੂੰ।
ਜੀ, ਆ ਮੁਲਾਕਾਤ ਵੀ ਆਪ ਕੀਤੀ, ਅੱਜ ਨਾਲ ਬੈਠਿਆਂ ਦੀ ਕੁਰਸੀ ਸਾਹਮਣੇ ਆਈ ਜਾਂਦੀ ਹੈ
ਹਾਂਜੀ ਹਾਂਜੀ,
ਜੀ। ਤਾਂ ਹੀ ਨਾ ਪੁਰਾਣੀ ਕਹਾਵਤ ਸੀ ਕਿ ਜਿਹੜਾ ਗੋਰੇ ਸਾਹਿਬ ਦੀ ਬਾਹਲੀ ਤਾਰੀਫ ਕਰ ਲੈਂਦਾ ਸੀ ਉਹਨੂੰ ਪਿੰਡ ਅਲਾਟ ਹੋ ਜਾਂਦੇ ਸੀ।
ਹਾਂ ਬਿਲਕੁਲ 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 ਬਿਲਕੁਲ।
ਹਾਂਜੀ, ਤੇ ਹੁਣ ਇਹਨਾਂ ਨੂੰ ਕੁਰਸੀ ਅਲਾਟ ਹੋ ਗਈ।
ਹਾਂ, ਕੁਰਸੀ ਲਾਟ।
ਤੇ ਹੁਣ ਤਾਂ ਸਾਡੇ ਮਹਾਮਹੀਮ ਰਾਸ਼ਟਰਪਤੀ ਸਾਹਿਬਾਂ ਵੀ ਜਿਹੜੀ ਹੈਗੀ ਆ, ਉਹ ਵੀ ਕੀ ਕਹਿੰਦੇ ਆ, ਕਸੀਦੇ ਪੜ੍ਹਦੇ ਨੇ, ਫਿਰ ਉਹਨਾਂ ਨੂੰ ਹੋਰ ਕੀ ਮਿਲੂ ਇਦੂ ਅੱਗੇ?
ਵੇਖੋ ਉਹ ਚੱਕਰ ਹੈ ਜੀ। ਪਹਿਲੀ ਗੱਲ ਤੇ ਮੈਂ ਤੁਹਾਨੂੰ ਅੱਗੇ ਬੱਗੀ ਦੀ ਗੱਲ ਸੁਣਾਈ ਸੀ।
ਹੂੰ ਹੂੰ
ਜਿਹੜੀ ਬੱਗੀ ਸਾਡੀ ਰਾਸ਼ਟਰਪਤੀ ਭਵਨ ਦੇ ਵਿੱਚ, ਉਹਨੂੰ 6 ਘੋੜੇ ਖਿੱਚਦੇ ਆ ਬਕਾਇਦਾ ਤੌਰ ਤੇ। ਬੱਗੀ ਦੇ ਪਹੀਏ ਸੋਨੇ ਦੇ ਲੱਗੇ ਉਹਨੂੰ ਤੇ ਉਹਦੇ ਸੁਨੀਲ ਦਾ ਕੱਪੜਾ ਲੱਗਾ। ਅਸ਼ੋਕ ਚੱਕਰ ਆ ਝੰਡਾ, ਬੱਗੀ ਬਹੁਤ ਸੋਹਣੀ ਬਣੀ। 26 ਜਨਵਰੀ ਦੇ ਬਕਾਇਦਾ ਤੌਰ ਤੇ ਫਰਾਂਸ ਦੇ ਰਾਸ਼ਟਰਪਤੀ ਤੇ ਸਾਡੀ ਜਿਹੜੀ ਰਾਸ਼ਟਰਪਤੀ ਉਹ ਇਕੱਠੇ ਉਸ ਬੱਗੀ 'ਚ ਬੈਠ ਕੇ ਆਏ। ਤੇ ਮੈਂ ਇਹ ਵੀ ਦੱਸ ਦਿਆਂ ਕਿ 2014 ਦੇ ਵਿੱਚ ਜਿਹੜਾ ਇਹਦਾ ਰੀਟਰੀਟ ਸੈਰੇਮਨੀ 29 ਤਰੀਕ ਨੂੰ ਹੁੰਦੀ ਹੈ ਨਾ ਗਣਤੰਤਰ ਦਿਵਸ, ਉਹਦੇ ਵਿੱਚ ਬੈਠ ਕੇ ਉਦੋਂ ਆਏ ਸੀ ਸਾਡੇ ਪ੍ਰਣਾਬ ਮੁਖਰਜੀ।
ਹੂੰ ਜੀ, ਹੂੰ ਹੂੰ ਜੀ।
ਤੇ ਪ੍ਰਣਾਬ ਮੁਖਰਜੀ ਦੀ ਇੱਕ ਕਹਾਣੀ ਛੋਟੀ ਜਿਹੀ ਉਹਨੇ ਆਪ ਆਪਣੀ ਕਿਤਾਬ 'ਚ ਲਿਖੀ।
ਹੂੰ ਹੂੰ
ਉਹ ਕਹਿੰਦੇ ਆ ਵੀ ਜਦੋਂ ਮੈਂ ਵੇਖਦਾ ਸੀ ਨਾ ਵੀ ਬੱਗੀ ਜਿਹੜੇ ਘੋੜੇ ਨੇ ਇਹਦੇ, ਇਹ ਘੋੜੇ ਜਿਹੜੇ ਆ ਉਹ 15 ਅਗਸਤ ਦੇ ਉੱਤੇ ਜਾਂ 26 ਦੇ ਬਾਹਰ ਨਿਕਲਦੇ ਨੇ ਤੇ ਨਹੀਂ ਨਿਕਲਦੇ, ਸਾਰਾ ਸਾਲ ਰਿੜ੍ਹ ਕੇ ਖਾਂਦੇ, ਆਰਾਮ ਕਰਦੇ, ਰੈਸਟ ਕਰਦੇ।
ਹੂੰ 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 ਹੂੰ
ਉਹ ਆਪਣੀ ਭੈਣ ਨੂੰ ਇਹ ਗੱਲ ਕਹਿੰਦੇ ਆ ਕਿ ਮੇਰਾ ਦੀਦੀ ਮੇਰਾ ਜੀ ਕਰਦਾ ਵੀ ਅਗਲੀ ਜਨਮ 'ਚ ਮੈਂ ਜਿਹੜਾ ਉਹ ਰਾਸ਼ਟਰਪਤੀ ਦੀ ਜਿਹੜੀ ਬੱਗੀ ਉਹਦਾ ਘੋੜਾ ਬਣਾ।
ਜੀ।
ਉਹ ਉਹਨੂੰ ਕਹਿੰਦੀ, ਦਾਦਾ ਜੇ ਤੂੰ ਇਹ ਸੁਪਨਾ ਨਹੀਂ ਲੈਂਦਾ, ਤੂੰ ਇਹ ਸੁਪਨਾ ਕਿਉਂ ਲੈਂਦਾ ਮੈਂ ਰਾਸ਼ਟਰਪਤੀ ਬਣਾ?
ਹੂੰ ਹੂੰ ਹੂੰ
ਤੇ ਉਹ ਰਾਸ਼ਟਰਪਤੀ ਬਣਿਆ।
ਜੀ।
ਉਸ ਬੱਗੀ ਦੀ ਸਵਾਰੀ ਉਹਨੇ ਪਹਿਲਾਂ ਤੋਂ 1984 ਜਦੋਂ ਇੰਦਰਾ ਗਾਂਧੀ ਦਾ ਕਤਲ ਹੋ ਗਿਆ ਨਾ, ਮੁੜ ਕੇ ਬੱਗੀ ਦੀ ਜਗ੍ਹਾ, ਬੱਗੀ ਹੈਗੀ ਸੀ ਲੇਕਿਨ ਵਰਤੀ ਨਹੀਂ ਜਾਂਦੀ, ਬੱਗੀ ਦੀ ਜਗ੍ਹਾ ਤੇ ਬਕਾਇਦਾ ਤੇ ਬੁਲਟ ਪ੍ਰੂਫ ਗੱਡੀਆਂ
ਹੂੰ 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 ਆਈਆਂ ਸੀ।
ਐਤਕੀ ਪਹਿਲੀ ਵਾਰੀ 26 ਜਨਵਰੀ ਉੱਤੇ ਸਾਡੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਜੀ ਨੇ ਉਹਨਾਂ ਨੇ ਇਸ ਬੱਗੀ ਦੀ ਵਰਤੋਂ ਕੀਤੀ।
ਹੂੰ ਹੂੰ
ਕੱਲ ਵੀ ਜਦੋਂ ਆਏ ਨੇ ਉਹ ਆਪਣੇ ਸਾਡੇ ਪਾਰਲੀਮੈਂਟ ਦੇ ਵਿੱਚ ਸਪੀਚ ਦੇਣ ਵਾਸਤੇ, ਉਦੋਂ ਵੀ ਬਕਾਇਦਾ ਉਸ ਬੱਗੀ ਤੇ ਬੈਠ ਕੇ ਆਏ ਨੇ।
ਜੀ ਹੂੰ ਹੂੰ ਜੀ।
ਚੰਗੀ ਗੱਲ ਆ ਜੀ। ਬੱਗੀ ਜਿਹੜੀ ਅਸੀਂ ਪਾਕਿਸਤਾਨ ਤੋਂ ਜਿਹੜੀ ਸੀ ਉਹ ਟਾਸ ਪਾ ਕੇ ਲਈ ਸੀ, ਇਹ ਬੱਗੀ ਉਹਨਾਂ ਦੇ ਖਾਤੇ ਜਾਂਦੀ ਸੀ, ਮੁੜ ਕੇ ਟਾਸ ਪਾਈ ਸੀ, ਫਿਰ ਸਾਨੂੰ ਮਿਲੀ ਸੀ ਬੱਗੀ।
ਹੂੰ ਹੂੰ
ਬੜੀ ਇਤਿਹਾਸਕ ਬੱਗੀ ਹੈ।
ਹੂੰ ਹੂੰ ਹੂੰ
ਹੁਣ ਜਿਹੜੀ ਰਾਸ਼ਟਰਪਤੀ ਦਾ ਭਾਸ਼ਣ ਜਾਂ ਰਾਜਪਾਲ ਦਾ ਭਾਸ਼ਣ, ਉਹ ਭਾਸ਼ਣ ਤੇ ਵੇਖੋ ਇੱਕ ਹੀ ਆ ਕਿ ਸਿਰਫ ਤੇ ਸਿਰਫ ਜੋ ਸਰਕਾਰ ਨੇ ਲਿਖਤਾ ਉਹਨੇ ਬੋਲਣਾ।
ਬਿਲਕੁਲ।
ਤੁਹਾਨੂੰ ਪਤਾ ਕੇਰਲਾ ਦੇ ਗੁਰੂ ਪਹਿਲਾਂ ਕੇਰਲਾ ਦੇ ਜਿਹੜਾ ਰਾਜਪਾਲ ਉਹਦੀ ਖਟਾਈ ਕਿਉਂ ਹੋਈ ਹੈ?
ਹੂੰ ਹੂੰ
ਉਹਨੇ ਕੀ ਕੀਤਾ ਵੀ ਭਵਨ 'ਚ ਗਿਆ, ਕੇਰਲਾ ਭਵਨ 'ਚ ਗਿਆ, ਉੱਥੇ ਉਹਨਾਂ ਦੀ ਵਿਧਾਨ ਸਭਾ ਦੇ ਵਿੱਚ, ਤੇ ਜਾ ਕੇ ਆਖਰੀ ਪੈੜਾ ਪੜ੍ਹਿਆ, ਬਾਕੀ ਭਾਸ਼ਣ ਪੜ੍ਹੇ ਨਹੀਂ।
ਜੀ, ਹੂੰ ਹੂੰ ਅੱਛਾ।
3 ਮਿੰਟ ਦੇ ਵਿੱਚ ਸਭ ਕੁਝ ਖਤਮ ਕਰਕੇ ਵਾਪਸ ਆ ਗਏ।
ਹੂੰ ਹੂੰ
ਉਹ ਫਿਰ ਉਹਦੀ ਖਿਚਾਈ ਹੋਈ ਵੀ ਤੂੰ ਇਹ ਗਲਤ ਕੀਤਾ, ਆਪਾਂ ਜੋ ਮਰਜ਼ੀ ਹੋ ਜਾਏ, ਆਪਾਂ ਜੋ ਕਾਨੂੰਨ ਆ ਉਹਦੀ ਉਲੰਘਣਾ ਨਹੀਂ ਕਰਨੀ।
ਹੂੰ ਹੂੰ
ਹੁਣ ਰਾਸ਼ਟਰਪਤੀ ਦਾ ਭਾਸ਼ਣ ਵੀ ਸਰਕਾਰ ਲਿਖ ਕੇ ਦਿੰਦੀ ਹੈ ਤੇ ਸਰਕਾਰ ਜੋ ਲਿਖ ਕੇ ਦਿੱਤਾ ਤੇ ਉਹਨਾਂ ਨੇ 7 ਗੱਲਾਂ ਕਹੀਆਂ ਉਹਦੇ ਵਿੱਚ।
ਜੀ। ਹੂੰ ਹੂੰ
ਪਹਿਲੀ ਗੱਲ ਕਹੀ ਹੈ ਜੀ, ਸਾਡਾ ਜਿਹੜਾ ਰਾਮ ਮੰਦਿਰ ਬਣਾਉਣ ਦਾ ਸੁਪਨਾ ਜਿਹੜਾ ਸਰਕਾਰ ਨੇ ਮੋਦੀ ਸਾਹਿਬ ਦੇ ਸਰਕਾਰ ਦਾ
ਜੀ,
ਤੇ ਸਰਕਾਰ ਨੇ ਲੱਖਾਂ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ
ਹੂੰ ਹੂੰ
ਤੇ 25 ਕਰੋੜ ਦੇਸ਼ ਵਾਸੀ ਗਰੀਬੀ ਚੋਂ ਬਾਹਰ ਕੱਢੇ।
ਜੀ।
ਸਰਕਾਰ ਨੇ 3 ਤਲਾਕ ਤੇ ਬਣਾਇਆ ਸਖਤ ਕਾਨੂੰਨ।
ਹੂੰ ਹੂੰ
1 ਰੈਂਕ 1 ਪੈਨਸ਼ਨ ਨੂੰ ਸਰਕਾਰ ਨੇ ਕੀਤਾ ਲਾਗੂ ਤੇ 2023 ਭਾਰਤ ਦੀ ਸ਼ਾਨਦਾਰ ਪ੍ਰਾਪਤੀਆਂ ਵਾਲਾ ਸਾਲ, 750 ਕਰੋੜ ਤੋਂ ਉੱਪਰ ਭਾਰਤ ਦਾ ਵਪਾਰ ਹੋ ਰਿਹਾ
ਜੀ। ਹੂੰ ਹੂੰ ਜੀ।
ਇਹਦੇ ਵਿੱਚ ਇਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਸਾਡੀ ਸਰਕਾਰ ਬਣੂਗੀ ਤੇ ਅਸੀਂ 2 ਕਰੋੜ ਲੋਕਾਂ ਨੂੰ ਹਰ ਸਾਲ ਰੁਜ਼ਗਾਰ ਦਿਆਂਗੇ।
ਜੀ।
ਕਿੱਥੇ 2 ਕਰੋੜ ਇੱਕ ਸਾਲ ਚ ਮਿਲਣੇ ਸੀ ਤੇ 10 ਸਾਲਾਂ ਚ 20 ਕਰੋੜ ਨੂੰ ਮਿਲਣੇ ਸੀ, ਹੁਣ ਲੱਖਾਂ ਕਹਿ ਕੇ ਕੰਮ ਸਾਰ ਲਿਆ।
ਹੂੰ ਹੂੰ
25 ਕਰੋੜ ਦੇਸ਼ ਵਾਸੀ ਦੇ ਗਰੀਬੀ ਚ ਬਾਹਰ ਕੱਢਦੇ
ਜੀ।
ਤੇ ਫਿਰ 81 ਕਰੋੜ ਨੂੰ ਆਪਾਂ ਅਨਾਜ ਕਿਉਂ ਦਿੰਦੇ ਹਾਂ ਜੀ ਫਿਰ?
ਹਾਂ, ਆਹੀ ਤਾਂ ਗੱਲ ਹੈ।
ਉਹ ਵੀ ਗੱਲ ਹਿਸਾਬ ਕਰ ਲਓ।
ਹੂੰ ਹੂੰ
ਸਰਕਾਰ ਨੇ 3 ਤਲਾਕ ਜਿਹੜਾ ਕਾਨੂੰਨ ਬਣਾਇਆ ਸੀ ਸਖਤੀ ਨਾਲ ਲਾਗੂ ਕੀਤਾ, ਬਿਲਕੁਲ ਠੀਕ ਹੈ।
ਹੂੰ ਹੂੰ
ਉਹਦੇ ਵਿੱਚ ਵੈਸੇ ਵੀ ਜਿਹੜੇ ਮੁਸਲਮਾਨ ਪਰਿਵਾਰ ਸੀ ਕਾਫੀ ਸੁਧਰ ਗਏ ਸੀ, ਵੱਡੇ ਭਰਾ ਸੁਧਰ ਗਏ ਸੀ, ਨਹੀਂ ਵੀ ਇੱਕ ਹੀ ਸ਼ਾਦੀ ਹੋਣੀ ਸੀ।
ਹੂੰ ਹੂੰ
ਤੇ 1 ਰੈਂਕ 1 ਪੈਨਸ਼ਨ ਦਾ ਉਹ ਅਜੇ ਕੰਮ ਲਟਕੀ ਜਾਂਦਾ ਵਾ, ਉਹਨੂੰ ਫਾਈਨਲ ਟੱਚ ਨਹੀਂ ਮਿਲੀ ਅਜੇ ਤੱਕ।
ਜੀ।
ਤੇ ਪ੍ਰਾਪਤੀਆਂ ਕਿਹੜੀਆਂ ਕਿਹੜੀਆਂ ਨੇ ਇਹ ਨਹੀਂ ਦੱਸੀਆਂ, ਇਹ ਕਿਹਾ ਜੀ ਪ੍ਰਾਪਤੀਆਂ ਕਰ ਰਿਹਾ ਵਾ।
ਹੂੰ ਹੂੰ
ਵਪਾਰ ਵੀ 750 ਕਰੋੜ ਤੋਂ ਉੱਪਰ ਦਾ ਵਪਾਰ ਸੀ, ਬਹੁਤਾ ਜ਼ਿਆਦਾ ਵਪਾਰ ਨਹੀਂ ਹੈਗਾ। ਜੇ ਵਪਾਰ ਇੰਨਾ ਹੈਗਾ ਤਾਂ ਚੰਗੀ ਗੱਲ, ਮਾੜੀ ਗੱਲ ਕੋਈ ਨਹੀਂ ਜੀ।
ਹੂੰ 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 ਤੇ ਜਾਂਦੇ ਜਾਂਦੇ ਜੀ ਥੋੜ੍ਹਾ ਜਿਹਾ ਉਹ 90-90 ਸਾਲਾਂ ਦੀ ਕੈਦ ਬਾਰੇ ਵੀ ਚਾਨਣਾ ਪਾ ਦਿਓ।
ਇਹਦੇ ਵਿੱਚ ਦੋ ਗੱਲਾਂ ਨੇ ਜੀ।
ਹੂੰ ਹੂੰ
ਇੱਕ ਤੇ ਜਿਹੜੇ ਕੱਲ 15 ਮੈਂਬਰਾਂ ਨੂੰ ਬਕਾਇਦਾ ਤੌਰ ਤੇ ਜਿਹੜੀ ਸੀ ਕੇਰਲਾ ਦੀ ਇੱਕ ਅਦਾਲਤ ਨੇ ਜਿਹੜੀ ਆ ਉਹ ਮੌਤ ਦੀ ਸਜ਼ਾ ਦਿੱਤੀ 15 ਮੈਂਬਰਾਂ ਨੂੰ।
ਜੀ
2021 ਦੇ ਵਿੱਚ ਭਾਜਪਾ ਦਾ ਆਗੂ ਰਣਜੀਤ ਸਿੰਘ ਨਿਵਾਸ ਸੀ,
ਹੂੰ ਹੂੰ
19 ਦਸੰਬਰ 2021 ਨੂੰ ਉਹਨਾਂ ਦਾ ਗਲਾ ਵੱਢ ਕੇ ਜਿਹੜੀ ਸੀ ਉਹ ਹੱਤਿਆ ਕੀਤੀ ਗਈ ਸੀ ਉਹਨਾਂ ਦਾ।
ਜੀ।
ਤੇ ਉਸ ਤੋਂ ਬਾਅਦ ਇਹ ਕੇਸ ਚੱਲਿਆ ਤੇ ਇਹਦੇ ਵਿੱਚ ਜਿਹੜੇ 15 ਬੰਦੇ ਫੜੇ ਸੀ ਉਹਨਾਂ ਨੂੰ ਬਕਾਇਦਾ ਤੌਰ ਤੇ ਉੱਥੋਂ ਦੀ ਅਦਾਲਤ ਨੇ ਇਹ ਕਹਿ ਕੇ ਇਹ ਜਿਹੜੀ ਸਾਡੀ ਹੈਗੀ ਆ ਜਿੱਥੇ ਲੱਗਾ ਵਾ ਪਾਬੰਦੀਸ਼ੁਦਾ PFI, Popular Front of India, ਉਹਦੇ ਮੈਂਬਰ ਨੇ ਇਹਨਾਂ ਕਤਲ ਕੀਤਾ ਵਾ।
ਹੂੰ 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 ਹੂੰ
ਤੇ ਇਹ ਦੋ ਗੱਲਾਂ ਨੇ, ਇੱਕ ਤੋਂ ਬੈਨ ਹੈ ਤੇ ਉਹਦੇ ਮੈਂਬਰ ਨੇ ਤੇ ਦੂਸਰਾ ਨੇ ਕਤਲ ਕੀਤਾ ਵਾ ਸ੍ਰੀ ਨਿਵਾਸਨ ਦਾ। ਨਿਵਾਸਨ ਜਿਹੜਾ ਵਾ ਉਹ ਕੇਰਲਾ ਦੇ ਜਿਹੜਾ ਹੈਗੀ ਆਪਣੇ ਇਹਦਾ OBC ਮੋਰਚਾ ਸੀਗਾ ਭਾਜਪਾ ਦਾ, ਉਹਦਾ ਮੁੱਖ।
ਹੂੰ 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 ਹੂੰ
ਹੁਣ ਉਹਦੀ ਮੌਤ ਤੋਂ ਬਾਅਦ ਕੱਲ ਅਦਾਲਤ ਨੇ 15 ਬੰਦਿਆਂ ਨੂੰ ਮੌਤ ਦੀ ਸਜ਼ਾ ਸੁਣਾਈ।
ਜੀ।
ਉਹ ਤੇ ਕਹਾਣੀ ਅਜੇ ਚਲੋ ਮੁੱਕੀ ਨਹੀਂ ਅਜੇ।
ਹੂੰ ਹੂੰ
ਤੇ ਅੱਜ ਜਿਹੜੀ ਇੱਕ ਨਾਬਾਲਗ ਸੀ ਕੁੜੀ, ਉਹਦੇ ਨਾਲ ਜਿਹੜਾ ਸੀ ਬਲਾਤਕਾਰ ਜਿਹਨਾਂ ਕੀਤਾ ਸੀਗਾ 2022 ਦੇ ਵਿੱਚ,
ਹੂੰ ਹੂੰ
ਤੇ ਉਹਦੀ ਉਮਰ ਸੀ 15 ਸਾਲ।
ਜੀ।
ਉਹਦੇ ਨਾਲ ਜ਼ਬਰ ਸਮੂਹਿਕ ਬਲਾਤਕਾਰ ਹੋਇਆ ਸੀਗਾ।
ਹੂੰ ਹੂੰ
ਉਹਨਾਂ ਨੂੰ 90-90 ਸਾਲ ਸਜ਼ਾ ਹੋਈ।
ਜੀ।
ਉਹ ਤਿੰਨ ਵਿਅਕਤੀ ਨੇ, ਤਿੰਨਾਂ ਵਿਅਕਤੀ ਨੂੰ ਧਾਰਾ 303 ਇਹਦੇ ਚ ਆ ਵੀ ਨਾਬਾਲਗ ਨਾਲ ਬਲਾਤਕਾਰ ਕਰਨਾ, ਉਹਦੇ ਚ 20-20 ਸਾਲ ਸਜ਼ਾ ਹੋਈ ਹੈ।
ਹੂੰ ਹੂੰ ਜੀ। ਹੂੰ ਹੂੰ ਜੀ।
ਦੂਜੀ ਆ 376 DA, ਇਹ ਚ 25-25 ਹੋਈ ਆ ਵੀ ਨਾਬਾਲਗ ਨਾਲ ਸਮੂਹਿਕ ਬਲਾਤਕਾਰ ਕਰਨਾ।
ਹੂੰ ਹੂੰ
ਇੱਕ ਇਹ 4(2 ਧਾਰਾ, ਉਹਦੇ ਵਿੱਚ 20-20 ਸਾਲ ਹੋਈ ਹੈ ਤੇ ਇੱਕ ਪੋਕਸੋ ਧਾਰਾ ਜਿਹੜੀ ਆ 5 IG, ਉਹ 'ਚ 25-25 ਸਾਲ ਦੀ ਸਜ਼ਾ ਹੋਈ।
ਜੀ। ਹੂੰ ਹੂੰ ਜੀ।
ਇਹ 90-90 ਸਾਲ ਸਜ਼ਾ ਬਣਦੀ ਹੈ।
ਹੂੰ ਹੂੰ
ਲੇਕਿਨ ਸਾਡੇ ਕਾਨੂੰਨ ਮੁਤਾਬਕ ਇਹ ਬੰਦੇ ਵੱਧ ਤੋਂ ਵੱਧ 25 ਸਾਲ ਜੇਲ੍ਹ ਰਹਿ ਸਕਣਗੇ, ਕਿਉਂਕਿ ਸਜ਼ਾਵਾਂ ਸਾਰੀਆਂ ਇਕੱਠੀਆਂ ਸ਼ੁਰੂ ਹੋਣਗੀਆਂ ਤੇ ਫਿਰ 25 ਸਾਲ ਤੇ ਆ ਕੇ ਖਤਮ ਹੋ ਜਾਣਗੀਆਂ।
ਜੀ। ਹੂੰ ਹੂੰ
ਇਹ ਦੋ ਫੈਸਲੇ ਜਿਹੜੀ ਹੈ ਸਾਡੇ ਉੱਥੋਂ ਦੀ ਅਦਾਲਤ ਦੇ ਖਾਸ ਫੈਸਲੇ ਨੇ ਕੱਲ੍ਹ ਦੇ ਤੇ ਅੱਜ ਦੇ ਕੇਰਲਾ ਦੇ।
ਜੀ। ਹੂੰ ਹੂੰ
ਕੇਰਲਾ ਦੀ ਅਦਾਲਤਾਂ 'ਚ ਵੈਸੇ ਫੈਸਲੇ ਆਮ ਤੌਰ ਤੇ ਇਹੋ ਜਿਹੇ ਸਖਤ ਹੀ ਹੁੰਦੇ ਆ, ਘੱਟ ਨਹੀਂ।
ਹੂੰ ਹੂੰ ਜੀ।
ਜੀ,
ਸੋ ਸ਼ੁਕਰੀਆ ਭੱਟੀ ਸਾਹਿਬ, ਬਹੁਤ ਬਹੁਤ ਮਿਹਰਬਾਨੀ।
ਮਿਹਰਬਾਨੀ।
ਸੋ ਪ੍ਰੋਗਰਾਮ shmadan ਦੇ ਵਿੱਚ ਫਿਲਹਾਲ ਇੱਕ ਬ੍ਰੇਕ, ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਨੇ। ਜੁੜੇ ਰਹੋ Radio Punjab Today ਦੇ ਨਾਲ।